ਨਮਸਕਾਰ, ਪ੍ਰੋਗਰਾਮ ਗੱਲਾਂ ਗੱਲਾਂ ਵਿੱਚ ਨੂੰ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਹਾਡੇ ਨਾਲ ਮੈਂ ਪ੍ਰਭਾ ਸ਼ਰਮਾ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਹਾਲ ਹੀ ਵਿੱਚ ਪੰਜਾਬੀ ਸਿਨੇਮਾ ਦੀ ਇੱਕ ਕਾਮੇਡੀ ਫਿਲਮ ਰਿਲੀਜ਼ ਹੋਈ ਹੈ ਤੇ ਅੱਜ ਦਾ ਜਿਹੜਾ ਚਰਚਾ ਦਾ ਵਿਸ਼ਾ ਸਾਡਾ ਰਹਿਣ ਵਾਲਾ ਹੈ, ਉਹ ਹੈ ਪੰਜਾਬੀ ਸਿਨੇਮਾ ਜਗਤ। ਇਸ ਤੇ ਹੀ, ਇਸ ਮੂਵੀ ਨੂੰ ਲੈ ਕੇ ਹੀ ਸਾਰੀ ਚਰਚਾ ਕੀਤੀ ਜਾਵੇਗੀ ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਟੂਡੀਓ ਵਿੱਚ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ
ਹਾਲ ਹੀ ਵਿੱਚ ਫਿਲਮ ਰਿਲੀਜ਼ ਹੋਈ ਹੈ Saunkan Saunkanay ਦੋ, ਜਿਹੜਾ ਕਿ Saunkan Saunkanay ਇੱਕ ਦਾ ਸੀਕਵਲ ਆ।
ਜੀ।
ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਹੈ ਜਿਹੜੀ ਲੋਕਾਂ ਵੱਲੋਂ, ਆਡੀਅੰਸ ਵੱਲੋਂ ਦਿੱਤੀ ਗਈ ਇਸ ਫਿਲਮ ਨੂੰ ਲੈ ਕੇ?
ਦੇਖੋ, ਇਸ ਫਿਲਮ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀ ਆਪਣੀ ਆਪਣੀ ਅਲੱਗ-ਅਲੱਗ ਰਾਏ ਹੈ, ਕਿਉਂਕਿ ਹਰੇਕ ਬੰਦੇ ਦਾ ਸਿਨੇਮਾ ਬਣਾਉਣ ਦਾ ਨਜ਼ਰੀਆ ਵੀ ਅਲੱਗ ਹੁੰਦਾ ਤੇ ਸਿਨੇਮਾ ਦੇਖਣ ਵਾਲਿਆਂ ਦਾ ਵੀ ਨਜ਼ਰੀਆ ਹਰੇਕ ਦਾ ਅਲੱਗ-ਅਲੱਗ ਹੁੰਦਾ।
ਹੂੰ ਹੂੰ ਜੀ।
ਸੋ ਆਡੀਅੰਸ ਦੋ ਹਜ਼ਾਰ ਪੱਚੀ ਦੇ ਵਿੱਚ Saunkan Saunkanay ਦੋ ਨੂੰ ਹੁਣ ਤੱਕ ਚੰਗਾ ਹੁਲਾਰਾ ਮਿਲਿਆ ਮਿਲਿਆ ਪੈਸੇ ਚੰਗੇ ਕਮਾਏ ਮੂਵੀ ਨੇ।
ਭਰਵਾਂ ਹੁੰਗਾਰਾ ਮਿਲਿਆ ਹੈ ਜੀ। ਜੀ।
ਔਰ ਬਟ ਐਮੀ ਵਿਰਕ ਦੀ ਜਿਹੜੀ ਪਹਿਲੀ ਸੀ ਸੌਂਕਣ ਸੌਂਕਣੇ, ਉਹਦੇ ਨਾਲੋਂ ਮੈਨੂੰ ਲੱਗਦਾ ਕਿ ਉਹ ਤੋਂ ਘੱਟ ਰਿਸਪੌਂਸ ਰਿਹਾ ਇਸ ਫਿਲਮ ਨੂੰ। ਉਸ ਫਿਲਮ ਦਾ ਉਸ ਫਿਲਮ ਦੇ ਵਿੱਚ ਕੀ ਸੀ, ਇਹਨਾਂ ਨੇ ਪ੍ਰਮੋਸ਼ਨ ਬਹੁਤ ਜ਼ਬਰਦਸਤ ਕੀਤੀ ਸੀ।
ਹੂੰ
ਉਸ ਫਿਲਮ ਉਹ ਫਿਲਮ ਸ਼ਾਇਦ ਸੱਤ ਕਰੋੜ ਰੁਪਏ ਦੀ ਬਣੀ ਸੀ ਤੇ ਪੰਜਾਹ ਕਰੋੜ ਤੋਂ ਜ਼ਿਆਦਾ ਦਾ ਦੀ ਕਮਾਈ ਕੀਤੀ ਸੀ ਔਰ ਉਸ ਮੂਵੀ ਦੇ ਗਾਣੇ ਬਹੁਤ ਹਿੱਟ ਹੋਏ ਸੀ।
ਦਾ ਬਜਟ। ਹੂੰ ਹੂੰ
ਇਸ Saunkan Saunkanay ਦੋ ਦੇ ਵਿੱਚ ਜਾ ਕੇ ਪ੍ਰਮੋਸ਼ਨ ਜਦੋਂ ਫਿਲਮ ਨੇ ਕਰਨੀ ਪ੍ਰਮੋਸ਼ਨ ਸ਼ੁਰੂ ਕੀਤੀ ਤੇ ਕੁਝ ਲੋਕਾਂ ਦੇ ਵੱਲੋਂ ਇਹਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਇਹਨਾਂ ਨੇ ਕੁਝ ਆਪਣੀਆਂ ਵੀਡੀਓਜ਼ ਵੀ ਡਿਲੀਟ ਕੀਤੀਆਂ।
ਜੀ। ਹੂੰ ਨਵੀਨ ਜੀ, ਇਸ ਸਾਰੀ ਚਰਚਾ ਤੇ ਅਸੀਂ ਚਰਚਾ ਕਰਾਂਗੇ। ਪਹਿਲਾਂ ਜੇਕਰ ਫਿਲਮ ਦੀ ਗੱਲ ਕਰ ਲਈ ਜਾਵੇ, ਫਿਲਮ ਦੀ ਸਟਾਰ ਕਾਸਟ ਬਾਰੇ, ਜਿਹੜੀ ਪਹਿਲੀ ਫਿਲਮ ਸੀਗੀ ਸੌਂਕਣ ਸੌਂਕਣੇ, ਉਹਦੇ ਵਿੱਚ ਵੀ ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖੈਰਾ ਵੱਲੋਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਗਿਆ ਸੀਗਾ ਤੇ ਜਿਹਦੀ ਹੁਣ ਸੀਕੁਅਲ ਆਈ ਹੈ, ਇਹਦੇ ਵਿੱਚ ਵੀ ਸੇਮ ਹੀ ਜਿਹੜੀ ਸਟਾਰ ਕਾਸਟ ਹੈ, ਬਟ ਇਹਦੇ ਨਾਲ ਸਰਗੁਣ ਮਹਿਤਾ ਦੀ ਜਿਹੜੀ ਆ ਦੋਹਰੀ ਭੂਮਿਕਾ ਆ।
ਬਿਲਕੁਲ ਬਿਲਕੁਲ ਦੋਹਰੀ ਭੂਮਿਕਾ, ਬਿਲਕੁਲ।
ਹੂੰ
ਔਰ ਦੋਹਰੀ ਭੂਮਿਕਾ ਕਾਹਦੀ ਹੋ ਗਈ ਜੀ? ਘਰ ਵਾਲੀਆਂ ਤਿੰਨ ਹੋ ਗਈਆਂ। ਮਤਲਬ ਪਹਿਲਾਂ ਪਹਿਲੀ ਫਿਲਮ ਦੇ ਵਿੱਚ ਘਰ ਵਾਲੀਆਂ ਦੋ ਸੀ ਤੇ ਹੁਣ ਘਰ ਵਾਲੀਆਂ ਤਿੰਨ ਕਰ ਦਿੱਤੀਆਂ।
<laughs> ਜੀ, ਘਰ ਵਾਲੀਆਂ ਦੋ ਸੀ, ਤਿੰਨ ਕਰਤੀਆਂ
ਤੇ ਮੈਂ ਤਾਂ ਕਹਿੰਦਾ ਵੀ ਜਿਹੜੇ ਦੇਖੋ, ਜਦੋਂ ਕੋਈ ਡਾਇਰੈਕਟਰ ਫਿਲਮ ਲਿਖਦਾ ਨਾ, ਤੇ ਉਹਦੀ ਉਹਦੀ ਉਹਦੇ ਪਿੱਛੇ ਸੋਚ ਹੁੰਦੀ ਆ ਕੋਈ, ਉਹਦਾ ਉਹਦੀ ਸ਼ਾਇਦ ਥਾਟ ਨੂੰ ਅਸੀਂ ਹੁਣ ਡਿਸਕਸ ਨਹੀਂ ਕਰ ਪਾਵਾਂਗੇ ਕਿ ਕਿਸ ਥਾਟ ਨੂੰ ਮਾਈਂਡ ਦੇ ਵਿੱਚ ਰੱਖ ਕੇ।
ਜੀ, ਸੋਚ ਜੀ, ਕਿਉਂਕਿ ਹਰ ਇੱਕ ਦਾ ਪੁਆਇੰਟ ਆਫ View ਹੈ ਜੀ।
ਹਾਂ, ਪੁਆਇੰਟ ਆਫ View ਅਲੱਗ ਆ।
ਹੂੰ
ਅੱਜ ਅਸੀਂ ਇੱਥੇ ਡਿਸਕਸ ਕਰ ਰਹੇ ਹਾਂ, ਏਸੀ ਫਿਲਮ ਦੇ ਉੱਪਰ ਪੰਜਾਹ ਬੰਦੇ ਡਿਸਕਸ ਕਰ ਲੈਣ, ਹਰੇਕ ਬੰਦੇ ਦਾ ਪੁਆਇੰਟ ਆਫ View ਆਪਣਾ ਆਪਣਾ ਅਲੱਗ-ਅਲੱਗ ਹੋਊਗਾ।
ਆਪਣਾ ਆਪਣਾ ਜੀ ਜੀ।
ਪਰ ਡਾਇਰੈਕਟਰ ਅਮਰਦੀਪ ਅੰਬਰਦੀਪ ਅੰਬਰਦੀਪ ਸਿੰਘ ਹੁਣਾਂ ਦੇ ਵੱਲੋਂ ਜਿਹੜੀ ਫਿਲਮ ਲਿਖੀ ਗਈ ਹੈ, ਉਹਨਾਂ ਦਾ ਥਾਟ ਕੀ ਹੋਏਗਾ ਉਹਦੇ ਤੇ ਆਪਾਂ ਨਹੀਂ, ਮਤਲਬ ਅਸੀਂ ਐਕਸਪਲੇਨ ਨਹੀਂ ਕਰ ਪਾਵਾਂਗੇ ਉਹਨਾਂ ਨੂੰ ਕਿ ਉਹਨਾਂ ਦਾ ਥਾਟ ਕੀ ਰਿਹਾ ਹੋਗਾ।
ਹੂੰ ਜਿਹੜੀ ਹੁਣ ਵਾਲੀ ਫਿਲਮ ਆ, ਜਿਹੜਾ ਇਹਦਾ ਸੀਕੁਅਲ Saunkan Saunkanay ਦੋ, ਇਹ ਸਮੀਪ ਕੰਗ ਵੱਲੋਂ ਨਿਰਦੇਸ਼ਿਤ ਕੀਤੀ ਗਈ ਹੈ।
ਹਾਂ, ਨਿਰਦੇਸ਼ਕ ਨਿਰਦੇਸ਼ਕ ਬਦਲ ਗਿਆ।
ਹੂੰ ਜੀ, ਪਹਿਲੇ ਵਿੱਚ ਹੋਰ ਸੀ।
ਪਹਿਲੀ ਦੇ ਵਿੱਚ ਨਿਰਦੇਸ਼ਕ ਹੋਰ ਸੀ, ਹੁਣ ਦੇ ਵਿੱਚ ਮਤਲਬ ਡਾਇਰੈਕਟਰ ਹੋਰ ਸੀ, ਹੁਣ ਡਾਇਰੈਕਟਰ ਹੋਰ ਹੋ ਗਏ।
ਹੂੰ ਹੋਰ ਨੇ।
ਤੁਸੀਂ ਦੇਖੋ ਕਿ ਫਿਲਮ ਦਾ ਕਨਸੈਪਟ ਜਿਹੜਾ, ਇਸ ਕਨਸੈਪਟ ਨੂੰ ਲੈ ਕੇ ਕਈ ਲੋਕਾਂ ਨੇ ਇਤਰਾਜ਼ ਵੀ ਜ਼ਾਹਰ ਕੀਤਾ ਸੀ ਵੀ ਯਾਰ ਪੰਜਾਬੀ ਬੰਦਾ ਤਿੰਨ ਘਰ ਵਾਲੀਆਂ, ਮਤਲਬ ਇਹ ਪੰਜਾਬ ਦਾ ਸੱਭਿਆਚਾਰ ਹੀ ਨਹੀਂ ਹੈ, ਪੰਜਾਬ ਦਾ ਕਲਚਰ ਹੀ ਨਹੀਂ ਹੈ, ਵੀ ਇਹ ਕਿੱਦਾਂ ਹੋ ਗਿਆ।
ਹੂੰ
ਫਿਰ ਇਸ ਕਰਕੇ ਫਿਲਮ ਨੂੰ ਕ੍ਰਿਟੀਸਾਈਜ਼ ਵੀ ਕੀਤਾ ਗਿਆ ਤੇ ਥੋੜ੍ਹਾ ਜਿਹਾ ਇਹਨਾਂ ਨੇ ਪ੍ਰਚਾਰ ਨੂੰ ਦੱਬਿਆ ਵੀ ਸੀ ਉਦੋਂ। ਫਿਰ ਉਸ ਤੋਂ ਬਾਅਦ ਫਿਰ ਪ੍ਰਚਾਰ ਦੇ ਵਿੱਚ ਥੋੜ੍ਹੀ ਜਿਹੀ ਤੇਜ਼ੀ ਲਿਆਂਦੀ, ਕਿਉਂਕਿ ਅੱਜ ਦੇ ਟਾਈਮ ਦੇ ਉੱਤੇ ਜੇ ਫਿਲਮ ਚਲਾਉਣੀ ਹੈ ਤੇ ਤੁਹਾਨੂੰ ਉਹਦੀ ਐਡਵਰਟੀਜ਼ਮੈਂਟ ਕਰਨੀ ਪੈਣੀ ਹੈ, ਲੋਕਾਂ ਤੱਕ ਪਹੁੰਚ ਕਰਨੀ ਪੈਣੀ ਹੈ।
ਹੂੰ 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 ਹੂੰ
ਇਹਨਾਂ ਨੇ ਕੀਤੀ, ਫਿਲਮ ਨੇ ਪੈਸੇ ਵੀ ਕਮਾ ਲਏ। ਮਕਸਦ ਸਾਡਾ ਅੱਜ ਇਹ ਹੈ, ਫਿਲਮ Saunkan Saunkanay ਦੋ ਤੇ ਅਸੀਂ ਇੱਕ ਫਿਲਮ ਦਾ ਰੈਫਰੈਂਸ ਲੈ ਰਹੇ ਹਾਂ ਕਿ ਇਹ ਫਿਲਮ ਆਈ ਜਿਹਦੇ ਕਰਕੇ ਅੱਜ ਅਸੀਂ ਇਸ ਮੁੱਦੇ ਦੇ ਉੱਪਰ ਗੱਲ ਕਰ ਰਹੇ ਹਾਂ।
ਹੂੰ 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 ਜੇ ਅਸੀਂ ਰਿਵਿਊ ਦੀ ਗੱਲ ਕਰੀਏ, ਤੁਸੀਂ ਕਹਿ ਰਹੇ ਕ੍ਰਿਟੀਸਾਈਜ਼ ਦੀ ਤੁਸੀਂ ਗੱਲ ਕੀਤੀ, ਰਿਲੀਜ਼ ਹੋਣ ਤੋਂ ਪਹਿਲਾਂ ਪ੍ਰਮੋਸ਼ਨ, ਤੁਹਾਨੂੰ ਨਹੀਂ ਲੱਗਦਾ ਕਿ ਅੱਜ ਇੰਡਸਟਰੀ ਵਿੱਚ ਕਿਸੇ ਫਿਲਮ ਨੂੰ ਚਲਾਉਣ ਲਈ, ਲੋਕਾਂ ਵਿੱਚ ਉਸ ਪ੍ਰਤੀ ਕਿਉਰਿਓਸਿਟੀ ਪੈਦਾ ਕਰਨ ਲਈ ਇਹ ਕੰਟਰੋਵਰਸ਼ੀਅਲ ਮੁੱਦੇ ਹੁੰਦੇ ਰਹਿੰਦੇ ਆ ਫਿਲਮ ਨੂੰ ਲੈ ਕੇ, ਜਾਂ ਕਰਵਾਏ ਜਾਂਦੇ ਆ ਕਿ ਵੱਧ ਤੋਂ ਵੱਧ ਜਿਹੜੇ ਲੋਕੀ ਆ ਉਤਸ਼ਾਹਿਤ ਹੋਣ, ਖੋਜਣ ਦੀ ਕੋਸ਼ਿਸ਼ ਕਰਨ ਕਿ ਆਖਿਰ ਫਿਲਮ 'ਚ ਐਸਾ ਹੈ ਕੀ?
ਦੇਖੋ ਕੌਣ ਦੇਖੋ ਫਿਲਮ ਤੁਸੀਂ ਘਰੋਂ ਫਿਲਮ ਦੇਖਣ ਦੇ ਲਈ ਕੋਈ ਗਿਆ, ਕਾਮੇਡੀ ਦੇਖਣ ਲਈ ਗਏ, ਟ੍ਰੇਲਰ ਬਹੁਤ ਸੋਹਣਾ ਲੱਗਾ ਸਾਰਿਆਂ ਨੂੰ, ਉਹਦੇ ਵਿੱਚ ਸੱਸ ਨੂੰ ਬੋਲ ਰਹੀ ਆ ਨੂੰਹ, ਨੂੰਹ ਨੂੰ ਬੋਲ ਰਹੀ ਆ ਸੱਸ, ਮਤਲਬ ਘਰ ਘਰ ਦੀ ਕਹਾਣੀ ਹੈ।
ਜੀ, ਬਹੁਤ ਸੋਹਣਾ ਲੱਗਾ। ਹੂੰ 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 ਘਰ ਘਰ ਦੀ ਕਹਾਣੀ ਆ।
ਪਰ ਘਰ ਘਰ ਦੀ ਕਹਾਣੀ ਤਿੰਨ ਜਨਾਨੀਆਂ ਵਾਲੀ ਨਹੀਂ ਹੈਗੀ।
ਹੂੰ
ਘਰ ਵਾਲਾ ਆਪਣੀ ਘਰ ਵਾਲੀ ਦੇ ਨਾਲ, ਕੀ ਘਰ ਵਾਲੀ ਕੋਈ ਸੋਚ ਸਕਦੀ ਹੈ ਕਦੇ ਵੀ ਮੇਰੇ ਨਾਲ ਮੇਰੀ ਚਾਹੇ ਸਕੀ ਭੈਣ ਹੀ ਹੋਏ ਵੀ ਉਹ ਮੇਰੇ ਮੇਰੇ ਨਾਲ ਆ ਕੇ ਘਰ 'ਚ ਰਹਿ ਰਹੇ?
ਹੂੰ ਹੂੰ ਉਹ ਕਹਿੰਦੇ ਨਾ, ਔਰਤ ਹਰ ਇੱਕ ਚੀਜ਼ ਨੂੰ ਬਰਦਾਸ਼ਤ ਕਰ ਸਕਦੀ ਆ, ਗਰੀਬੀ ਕੱਟੀ ਜਾ ਸਕਦੀ ਆ, ਪਰ ਔਰਤ ਇਸ ਥਾਂ ਤੇ ਆ ਕੇ ਇਹ ਚੀਜ਼ ਨਹੀਂ ਅਲਾਓ ਕਰਦੀ ਕਿਸੇ ਦੂਸਰੀ ਔਰਤ ਕੀ ਉਹਦਾ ਘਰ ਖਰਾਬ ਕਰੇ, ਚਾਹੇ ਉਹ ਉਹਦੀ ਸਖੀ ਹੀ ਭੈਣ ਕਿਉਂ ਨਾ ਹੋਵੇ।
ਫਿਰ ਬਿਲਕੁਲ, ਹਾਂ ਬਿਲਕੁਲ, ਦੂਸਰੀ ਸਕੀ ਭੈਣ ਹੋਵੇ, ਸਕੀ ਭੈਣ ਕਿਉਂ ਨਾ ਹੋਵੇ।
ਜੀ,
ਮਤਲਬ ਪਹਿਲੀ ਮੂਵੀ ਦੇ ਵਿੱਚ ਹਾਸੇ ਹਾਸੇ ਦੇ ਵਿੱਚ ਮੂਵੀ ਕੱਢ ਦਿੱਤੀ ਲੋਕਾਂ ਨੇ, ਪੈਸਾ ਵੀ ਕਮਾ ਲਿਆ।
ਕੱਢ ਦਿੱਤੀ ਗਈ। ਹੂੰ
ਪਰ ਹੁਣ ਤੁਸੀਂ ਤੁਹਾਡਾ ਹੌਸਲਾ ਦੇਖੋ ਵੀ ਤੁਸੀਂ ਕਿਹਾ ਵੀ ਸ਼ਾਇਦ ਘਰ ਵਾਲੀਆਂ ਦੋ ਸੀਗੀਆਂ ਤਾਂ ਕਰਕੇ ਲੋਕਾਂ ਨੇ ਫਿਲਮ ਪਸੰਦ ਕੀਤੀ, ਹੁਣ ਤਿੰਨ ਕਰ ਦਿਓ।
ਹੂੰ ਇੱਥੇ ਮੈਂ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦੀ ਕਿ ਸਾਡਾ ਮੂਵੀ ਨੂੰ ਲੈ ਕੇ ਕੋਈ ਪਰਸਨਲ ਰਿਵਿਊ ਨਹੀਂ ਆ, ਅਸੀਂ ਇਹ ਸਿਰਫ ਪਬਲਿਕ ਰਿਵਿਊ ਤੇ ਅਸੀਂ ਡਿਸਕਸ ਕਰ ਰਹੇ ਹਾਂ।
ਹਾਂ ਬਿਲਕੁਲ,
ਸਾਡਾ ਪਰਸਨਲ ਜਾਂ ਸਾਡੇ ਚੈਨਲ ਦਾ ਕੋਈ ਵੀ ਪਰਸਨਲ ਰਿਵਿਊ ਨਹੀਂ ਆ, ਸਿਰਫ ਹਾਂਜੀ ਹਾਂਜੀ ਅਸੀਂ ਸਿਰਫ ਇੱਕ ਪਬਲਿਕ ਰਿਵਿਊ ਦੇ ਰਹੇ ਹਾਂ।
ਇਸੇ ਕਰਕੇ ਅਸੀਂ ਫਿਲਮ ਦੇ ਆਉਣ ਤੇ ਨਹੀਂ ਕੀਤਾ ਕਿ ਫਿਲਮ ਨੂੰ ਕਿਸ ਤਰੀਕੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ। ਬਾਅਦ ਦੇ ਵਿੱਚ ਇਹਦੇ ਉੱਤੇ ਚਰਚਾ ਕਰ ਰਹੇ ਹਾਂ ਵੀ ਜਦੋਂ ਫਿਲਮ ਚੱਲ ਹਟੀ ਆ, ਹੁਣ ਹੋਰ ਫਿਲਮਾਂ ਪਾਈਪਲਾਈਨ ਦੇ ਵਿੱਚ ਆ, ਮਤਲਬ ਉਸ ਟਾਈਮ ਜੇ ਅਸੀਂ ਕਰਦੇ ਤਾਂ ਸ਼ਾਇਦ ਹੋ ਸਕਦਾ ਵੀ ਦੋ ਬੰਦੇ ਦੇਖਣ, ਦਸ ਦੇਖਣ, ਦੋ ਲੱਖ ਦੇਖੇ ਤੇ ਪ੍ਰਭਾਵ ਪੈ ਸਕਦਾ, ਫਿਲਮ ਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ।
ਜੀ ਜੀ ਹੂੰ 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 ਓਵਰਆਲ ਜੇ ਦੇਖਿਆ ਜਾਵੇ, ਕਾਮੇਡੀ ਇੱਕ ਕਾਮੇਡੀ ਨਾਲ ਨਾਮ ਜੁੜ ਗਿਆ।
ਹਾਂ
ਲੋਕੀ ਕਾਮੇਡੀ ਆਪਣਾ ਥੋੜਾ ਸਟ੍ਰੈਸ ਆਊਟ ਹੋਣ ਲਈ ਜਾਂ ਸਟ੍ਰੈਸ ਕਮ ਕਰਨ ਲਈ ਕਾਮੇਡੀ ਮੂਵੀਜ਼ ਦੇਖਣਾ ਪਸੰਦ ਕਰਦੇ ਆ।
ਦੇਖੋ ਦੇਖੋ ਕਾਮੇਡੀ ਦੇਖਣਾ ਪਸੰਦ ਕਰਦੇ, ਕਾਮੇਡੀ ਬਣਾਓ, ਕਾਮੇਡੀ ਬਣਨੀ ਚਾਹੀਦੀ ਆ।
ਜੀ ਹੂੰ
ਕਿ ਕਾਮੇਡੀ ਮੂਵੀ ਬਣਾਉਣ ਦੇ ਲਈ ਇਹ ਵਾਲਾ ਕਨਸੈਪਟ, ਮਤਲਬ ਤਿੰਨ ਘਰ ਵਾਲੀਆਂ, ਹੁਣ ਮਤਲਬ ਤਿੰਨ ਤਿੰਨ ਘਰ ਵਾਲੀਆਂ ਦੇ ਉੱਪਰ ਲੋਕ ਬਹੁਤ ਹੱਸੇ, ਪੈਸਾ ਚੰਗਾ ਕਮਾ ਲਿਆ, ਫਿਰ ਹੁਣ ਚਾਰ ਕਰੋਗੇ ਇਹਨੂੰ?
ਹੂੰ ਪੈਸਾ ਚੰਗਾ ਕਮਾ ਲਿਆ, ਕਿਉਂਕਿ ਫਿਲਮ ਦੇ ਡਾਇਲੋਗਸ ਕਹਿ ਲਓ ਤੁਸੀਂ, ਨਿਮਰਤ ਖਹਿਰਾ ਦੀ ਜਿਹੜੀ ਆ ਉਹ ਇੱਕ ਠੇਠ ਪੰਜਾਬੀ ਵਾਲੀ ਜਿਹੜੀ ਉਹ ਸੱਸ ਨੂੰ ਬੋਲ ਰਹੀ ਹੈ, ਕੁਝ ਡਾਇਲੋਗਸ ਉਹਦੇ ਇਦਾਂ ਦੇ ਆ ਜਿਹੜੇ ਲੋਕਾਂ ਨੂੰ ਬੜੇ ਪ੍ਰਭਾਵਿਤ ਕਰ ਰਹੇ ਆ।
ਹਾਂ ਬਿਲਕੁਲ ਬਿਲਕੁਲ ਪ੍ਰਭਾਵਿਤ ਕਰ ਰਹੇ, ਪਰ ਮਤਲਬ ਇਹੀ ਗੱਲ ਆ ਨਾ, ਤੁਸੀਂ ਦੇਖੋ ਕਿ ਇਹ ਸਾਡੀ ਤਰਾਸਦੀ ਰਹੀ ਆ ਪੰਜਾਬੀ ਫਿਲਮ ਇੰਡਸਟਰੀ ਦੀ, ਈਵਨ ਕਿ ਬਾਲੀਵੁੱਡ ਦੀ ਵੀ, ਕਿ ਸਾਡੇ ਕੋਲ ਚੰਗੀਆਂ ਕਹਾਣੀਆਂ ਹੀ ਹੈ ਨਹੀਂ।
ਹੂੰ ਹੂੰ ਜੀ ਹੂੰ
ਮਤਲਬ ਕਹਾਣੀ ਨਹੀਂ ਹੈਗੀ ਤੇ ਸਾਨੂੰ ਇਦਾਂ ਦੇ ਕਨਸੈਪਟ ਕੱਢਣੇ ਪੈ ਰਹੇ।
ਹੂੰ
ਜੇ ਸਾਡੇ ਕੋਲ, ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬ ਦੇ ਵਿੱਚ ਸੂਰਵੀਰ ਲੋਕਾਂ ਦੀ ਜਾਂ ਲੜਕੀਆਂ ਦੀ ਜਾਂ ਲੜਕਿਆਂ ਦੀਆਂ ਕਹਾਣੀਆਂ ਨਹੀਂ, ਤੁਸੀਂ ਕੱਢ ਕੇ ਦੇਖੋ ਕਿੰਨਾ ਸਟਰਗਲ ਕਰ ਰਹੇ ਆ ਲੜਕੇ ਲੜਕੀਆਂ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਨਾਮ ਰੋਸ਼ਨ ਕੀਤਾ ਪੰਜਾਬ ਦਾ ਜਾਂ ਭਾਰਤ ਦਾ।
ਹੂੰ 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 ਤੁਸੀਂ ਆ ਹਾਲ ਹੀ ਵਿੱਚ ਪਿੱਛੇ ਫਿਲਮ ਆਈ ਸੀ ਸਿਕਸ ਈਚ, ਜਿਹੜੀ ਕਿ ਪੰਜਾਬ ਦੇ ਉਸ ਟਾਈਮ ਦੇ ਮੌਜੂਦਾ ਹਾਲਾਤ ਨੂੰ ਪੇਸ਼ ਕਰ ਰਹੀ ਸੀ।
ਹੂੰ ਬਿਲਕੁਲ, ਤੁਣਕਾ ਤੁਣਕਾ, ਹਰਜੀਤਾ, ਕਿਹੜੀਆਂ ਮਤਲਬ ਬਹੁਤ ਸਾਰੀਆਂ ਫਿਲਮਾਂ ਆ ਜੇ ਜਿਹੜੀਆਂ ਫਿਲਮਾਂ ਨੂੰ ਬਿਲਕੁਲ।
ਕੁਛ ਇੱਧਰ ਤੁਣਕਾ ਇੱਦਾਂ ਦੀਆਂ ਬਹੁਤ ਸਾਰੀਆਂ ਫਿਲਮਾਂ, ਬਹੁਤ ਸਾਰੀਆਂ ਫਿਲਮਾਂ ਜੇ ਦੇਖਿਆ ਜਾਵੇ। ਮੈਂ ਉਹੀ ਗੱਲ ਕਰ ਰਹੀ ਹਾਂ ਕਿ ਪੰਜਾਬੀ ਇੰਡਸਟਰੀ ਨੂੰ ਕਾਮੇਡੀ ਤੋਂ ਇਲਾਵਾ ਕੁਝ ਹੋਰ ਮਿਲ ਨਹੀਂ ਰਿਹਾ।
ਦੇਖੋ, ਇੰਡਸਟਰੀ ਦੀ ਵੀ ਇੱਕ ਪ੍ਰੋਬਲਮ ਹੈ।
ਜੀ।
ਜੇ ਇੰਡਸਟਰੀ ਕਿਸੇ ਇਤਿਹਾਸਕ ਪੱਖ ਦੇ ਉੱਤੇ ਫਿਲਮ ਬਣਾ ਦਿੰਦੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਸ ਚੀਜ਼ ਦਾ ਵਿਰੋਧ ਵੀ ਕਰ ਦਿੱਤਾ ਜਾਂਦਾ ਹੈ ਕਿ ਉਹ ਪੱਖ ਸਹੀ ਨਹੀਂ ਦਿਖਾਏ।
ਹੂੰ ਵਿਰੋਧ ਕੀਤਾ ਜਾਂਦਾ ਆ। ਹੂੰ ਧਰਮ ਜਥੇਬੰਦੀਆਂ ਵੱਲੋਂ।
ਅਸੀਂ ਇਹ ਨਹੀਂ ਕਹਿੰਦੇ ਕਿ ਲੋਕ ਵਿਰੋਧ ਕਰਦੇ, ਹੋ ਸਕਦਾ ਵੀ ਵਾਕਈ ਉਹ ਪੱਖ ਸਹੀ ਨਾ ਦਿਖਾਏ ਗਏ ਹੋਣ, ਉਹਦਾ ਵਿਰੋਧ ਹੋ ਜਾਂਦਾ।
ਜੀ। ਹੂੰ ਹੂੰ
ਜਦੋਂ ਧਰਮ ਦੇ ਪੱਖ ਦੇ ਉੱਤੋਂ ਕੋਈ ਫਿਲਮ ਬਣਦੀ ਹੈ, ਫਿਰ ਉਸ ਫਿਲਮ ਦਾ ਵੀ ਵਿਰੋਧ ਹੋ ਜਾਂਦਾ ਵੀ ਇਹਨੂੰ ਜਾਣੀ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ।
ਹੂੰ ਵਿਰੋਧ ਹੁੰਦਾ ਆ। ਹੂੰ ਠੇਸ ਪਹੁੰਚੀ ਆ।
ਇਸ ਕਰਕੇ ਫਿਲਮ ਇੰਡਸਟਰੀ ਜਿਹੜੀ ਆ, ਪੰਜਾਬੀ ਫਿਲਮ ਇੰਡਸਟਰੀ, ਉਹਨੂੰ ਹੱਥ ਲਾਉਣ ਤੋਂ ਡਰਦੀ, ਕਿਉਂਕਿ ਪੈਸਾ ਬਹੁਤ ਲੱਗਦਾ, ਐਨਰਜੀ ਬਹੁਤ ਲੱਗਦੀ, ਸਮਾਂ ਬਹੁਤ ਲੱਗਦਾ, ਤੇ ਉਹ ਜਦੋਂ ਫਿਰ ਫਿਲਮ ਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ ਲੋਕਾਂ ਦੇ ਵੱਲੋਂ, ਫਿਰ ਉਹ ਮਨੋਬਲ ਟੁੱਟ ਜਾਂਦਾ ਬੰਦੇ ਦਾ।
ਜੀ। ਹੂੰ ਹੂੰ ਹੂੰ
ਲੈ ਦੇ ਕੇ ਪੰਜਾਬੀ ਇੰਡਸਟਰੀ ਦੇ ਕੋਲ ਰਹਿ ਕੀ ਗਿਆ? Comedy.
Comedy. ਹੂੰ ਹੂੰ
Comedy ਰਹਿ ਗਈ। ਕਾਮੇਡੀ ਦੇ ਵਿੱਚ ਵੀ ਤੁਸੀਂ ਤਿੰਨ ਘਰ ਵਾਲੀਆਂ ਵਾੜ ਦਿੱਤੀਆਂ, ਮਤਲਬ ਕਾਮੇਡੀ ਦੇ ਵਿੱਚ ਵੀ ਹੁਣ ਸਾਨੂੰ ਜਗ੍ਹਾ ਨਹੀਂ ਲੱਭ ਰਹੀ ਵੀ ਅਸੀਂ ਕਾਮੇਡੀ ਕਰਨੀ ਕਿਹੜੀ ਥਾਂ ਤੇ ਉੱਤੇ ਜਾ ਕੇ।
ਹੂੰ ਹੂੰ
ਤੁਸੀਂ ਦੇਖੋ ਕਿ ਕਾਮੇਡੀ ਦੇ ਵਿੱਚ ਵੀ ਕਾਮੇਡੀ ਵੀ ਸਾਡੀ ਆਪਣੀ ਨਹੀਂ ਰਹੀ।
ਹੂੰ
ਮੈਂ ਇਹ ਕਿਉਂ ਕਹਿ ਰਿਹਾ?
ਹੂੰ
ਤੁਸੀਂ ਇਫਤਿਖਾਰ ਠਾਕੁਰ ਦੀਆਂ ਵੀਡੀਓ ਸੁਣ ਲਓ, ਉਹ ਕਹਿੰਦਾ ਕਾਮੇਡੀ ਤਾਂ ਅਸੀਂ ਡਾਇਲੋਗ ਇਹਨਾਂ ਨੂੰ ਲਿਖ ਕੇ ਦਿੰਨੇ ਪੰਜਾਬੀ ਇੰਡਸਟਰੀ ਨੂੰ।
ਹੂੰ ਹੂੰ ਅੱਛਾ, ਉਹਦਾ ਹਾਲ ਹੀ 'ਚ ਫਿਰ ਬਿਆਨ ਆਇਆ ਉਹਨੇ।
ਵੀ ਉਹ ਨਹੀਂ, ਉਹ ਰੁਕਿਆ ਹੀ ਨਹੀਂ, ਉਹ ਬੰਦਾ ਉਦੋਂ ਦਾ ਹੀ ਨਹੀਂ ਰੁਕਿਆ।
ਹਾਂ, ਉਹ ਰੁਕਿਆ ਨਹੀਂ ਹੈਗਾ। ਹੂੰ ਰੁਕਿਆ ਨਹੀਂ ਹੈਗਾ।
ਮਤਲਬ ਉਹ ਕਹਿੰਦਾ ਇਹਨਾਂ ਨੂੰ ਡਾਇਲੋਗ ਅਸੀਂ ਲਿਖ ਕੇ ਦਿੰਨੇ ਆ, ਉਹ ਬੀ ਐਫ ਐਕਸ ਕਹਿੰਦਾ ਅਸੀਂ ਇਹਨਾਂ ਨੂੰ ਦਿੰਨੇ ਆ।
ਹੂੰ ਹੂੰ
ਮਤਲਬ ਇਹਨਾਂ ਦੀਆਂ ਜਿਹੜੀਆਂ ਫਿਲਮਾਂ ਚੱਲਦੀਆਂ ਪੰਜਾਬੀ ਇੰਡਸਟਰੀ ਦੀਆਂ, ਜਿੰਨੀ ਕਾਮੇਡੀ ਆ ਸਾਰਾ ਕੁਝ ਅਸੀਂ ਕਰ ਰਹੇ ਹਾਂ।
ਹੂੰ ਹੂੰ
ਮਤਲਬ ਜੇ ਪੰਜਾਬ ਦੇ ਵਿੱਚ ਕਾਮੇਡੀ ਫਿਲਮਾਂ ਬਣ ਰਹੀਆਂ, ਇਫਤਿਖਾਰ ਠਾਕੁਰ ਦੇ ਬਿਆਨ ਨੂੰ ਕਿਸੇ ਨੇ ਉਹਦਾ ਜਵਾਬ ਨਹੀਂ ਦਿੱਤਾ, ਇਹਦਾ ਮਤਲਬ ਫਿਰ ਇਫਤਿਖਾਰ ਠਾਕੁਰ ਸਹੀ ਕਹਿ ਰਿਹਾ।
ਹੂੰ ਹੂੰ
ਮਤਲਬ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਇੱਕ ਪੰਜਾਬੀ ਦੇ ਫਿਲਮ ਇੰਡਸਟਰੀ ਦੇ ਕੋਲ ਕਾਮੇਡੀ ਰਹਿ ਗਈ, ਕਾਮੇਡੀ ਰਹਿ ਗਈ ਤੇ ਅਸੀਂ ਕਾਮੇਡੀ ਵੀ ਉਹ ਪਾਕਿਸਤਾਨੀ ਕਹਿ ਰਹੇ ਵੀ ਅਸੀਂ ਅਸੀਂ ਲਿਖ ਕੇ ਦਿੰਦੇ ਸੀ, ਸਾਡੇ ਕਰਕੇ ਇਹਨਾਂ ਦੀਆਂ ਉਹ ਵਾਲੀਆਂ ਫਿਲਮਾਂ ਚੱਲੀਆਂ, ਜਿਹੜੀਆਂ ਫਿਲਮਾਂ 'ਚ ਅਸੀਂ ਹੈ ਨਹੀਂ ਉਹ ਡੁੱਬ ਗਈਆਂ।
ਹੂੰ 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 ਅੱਛਾ, ਬੇਸਿਕਲੀ ਜੇ ਫਿਲਮ ਦੀ ਗੱਲ ਕੀਤੀ ਜਾਵੇ, ਫਿਲਮ ਵਿੱਚ ਤਿੰਨ ਘਰ ਵਾਲੀਆਂ ਦਾ ਜਿਹੜਾ ਆ ਰੋਲ ਦਿਖਾਇਆ ਗਿਆ ਆ।
ਹੂੰ
ਜੇ ਅਸੀਂ ਇਹਨੂੰ ਦੂਸਰੀ ਭਾਸ਼ਾ ਵਿੱਚ ਕਹੀਏ ਪੋਲੀਗੈਮੀ, ਕਿਤੇ ਨਾ ਕਿਤੇ ਪੋਲੀਗੈਮੀ ਨੂੰ ਬੜਾਵਾ ਦੇਣ ਵਾਲੀ ਫਿਲਮ ਮੰਨਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਅਸੀਂ ਲੋਕ ਜਿਹੜਾ ਇਸ ਚੀਜ਼ ਨੂੰ ਦੇਖ ਰਹੇ ਆ, ਕਿਉਂਕਿ ਜੇ ਅਸੀਂ ਅੱਜ ਤੋਂ ਬਹੁਤ ਸਾਲ ਪਹਿਲਾਂ ਦੀ ਗੱਲ ਕਰੀਏ ਕਿ ਪੰਜਾਬ 'ਚ ਇੱਦਾਂ ਦਾ ਸੱਭਿਆਚਾਰ ਸੀ, ਪਰ ਉਹ ਸ਼ਾਇਦ ਉਨਾ ਬਾਹਰ ਨਹੀਂ ਆਇਆ ਲੋਕਾਂ ਵਿੱਚ।
ਹੂੰ ਹੂੰ
ਤੁਸੀਂ ਇਹ ਲਾ ਲਓ ਕਿਸੇ ਪਿੰਡਾਂ ਵਿੱਚ ਪਿੰਡਾਂ ਵਿੱਚ ਦੀ ਗੱਲ ਕਰਦੇ ਹਾਂ ਅਸੀਂ, ਜੇ ਕਿਸੇ ਦੇ ਔਲਾਦ ਨਹੀਂ ਸੀ ਹੁੰਦੀ ਜੋੜੇ ਦੇ, ਤੇ ਉਸ ਘਰ ਨੂੰ ਵਸਾਉਣ ਲਈ ਜੇ ਪਹਿਲੀ ਔਰਤ ਰਾਜੀ ਆ ਤੇ ਦੂਸਰਾ ਵਿਆਹ ਉਹਦਾ ਜਿਹੜਾ ਕਰ ਦਿੱਤਾ ਜਾਂਦਾ ਸੀ। ਆਰਾਮ ਨਾਲ ਲੋਕੀ ਆਪਣੀ ਸਹਿਮਤੀ ਨਾਲ ਰਹੀ ਵੀ ਜਾ ਰਹੇ ਸੀਗੇ।
ਹੂੰ ਹੂੰ ਪਰ ਘਰ ਵਾਲਾ ਪਾਗਲ ਤਾਂ ਨਹੀਂ ਸੀ ਹੁੰਦਾ?
ਪਰ ਉਹ ਕਿਤੇ ਨਾ ਘਰ ਵਾਲਾ ਪਾਗਲ ਨਹੀਂ ਸੀ। ਮੈਂ ਉਹੀ ਸਟੋਰੀ ਦੀ ਹੀ ਗੱਲ, ਹਾਂ, ਸਟੋਰੀ ਦੀ ਹੀ ਗੱਲ ਕਰ ਰਹੀ ਹਾਂ।
ਤੀਸਰੀ ਘਰ ਵਾਲੀ ਤਾਂ ਨਹੀਂ ਸੀ ਆਂਦੀ?
ਪੋਲੀਗੈਮੀ ਨੂੰ ਕਿਤੇ ਨਾ ਕਿਤੇ ਹਾਂ ਸਮਰਥਨ ਹਾਂ ਹੋ ਰਿਹਾ ਆ ਘਰ ਵਾਲਾ।
ਮਤਲਬ ਤੁਸੀਂ ਕਿੱਥੇ ਤੱਕ ਸੋ ਕਿੱਥੇ ਤੱਕ ਤੁਸੀਂ ਸੋਚ ਰਹੇ ਆ ਵੀ ਤੁਸੀਂ ਘਰ ਵਾਲਾ ਹੀ ਪਾਗਲ ਕਰ ਦਿੱਤਾ, ਮਤਲਬ ਬੰਦਾ ਬੇਵਕੂਫ ਦਿਖਾ ਦਿੱਤਾ ਵੀ ਬੰਦਾ ਬੇਵਕੂਫ ਹੋ ਗਿਆ, ਪਾਗਲ ਹੋ ਗਿਆ।
ਜੀ। ਅੱਛਾ, ਜੇ ਤੁਸੀਂ ਹਾਂ
ਫਿਰ ਉਹ ਕਿਤੇ ਨਾ ਕਿਤੇ ਲੈ ਕੇ ਉਹ ਔਰਤ ਵਰਗ ਦੇ ਉੱਪਰ ਹੀ ਉਂਗਲੀ ਚੱਕੀ ਗਈ ਨਾ ਵੀ ਇਹ ਤਾਂ ਬੰਦੇ ਨੂੰ ਸਤਾਈ ਕਰ ਦਿੰਦੀ ਹੈ।
ਹਾਂ, ਤੇ ਕਿਤੇ ਨਾ ਕਿਤੇ ਇਹ ਇਸ ਚੀਜ਼ ਦਾ ਜੇ ਆਪਾਂ ਫਿਲਮ ਦੇ ਪੱਖ ਵਿੱਚ ਗੱਲ ਕਰੀਏ ਤੇ ਕਿਤੇ ਨਾ ਕਿਤੇ ਇਹ ਦਿਖਾਇਆ ਗਿਆ ਹੈ ਕਿ ਬੰਦੇ ਤੋਂ ਤਾਂ ਇੱਕ ਘਰ ਵਾਲੀ ਨਹੀਂ ਸਾਂਭੀ ਜਾਂਦੀ, ਪਾਗਲ ਹੋਣਾ ਉਹਦਾ ਲਾਜ਼ਮੀ ਸੀ ਕਿ ਉਹਦੇ ਪੱਲੇ ਤਿੰਨ ਤਿੰਨ ਪੈ ਗਈਆਂ।
ਹਾਂ, ਤੇ ਉਹ ਮਤਲਬ ਉਹ ਤਿੰਨ ਤਿੰਨ ਐਮੀ ਵਿਰਕ ਨੇ ਥੋੜ੍ਹਾ ਕਿਹਾ ਸੀ ਵੀ ਕਰ ਦਿਓ, ਡਾਇਰੈਕਟਰ ਨੇ ਲਿਖੀ ਆ ਸਟੋਰੀ ਦੇ ਵਿੱਚ ਤਾਂ ਤਾਂ ਫਿਰ ਬਣੀ ਆ।
ਡਾਇਰੈਕਟਰ ਨੇ ਲਿਖੀ ਆ ਤੇ ਉਹਨਾਂ ਨੇ ਤਾਂ ਸਿਰਫ ਉਹਦੇ ਵਿੱਚ ਰੋਲ ਅਦਾ ਕੀਤਾ।
ਮਤਲਬ ਕਹਿਣ ਦਾ ਲੈ ਦੇ ਕਿ ਇਹ ਆ ਕਿ ਸਾਡੀ ਇੰਡਸਟਰੀ ਦੇ ਕੋਲ ਦੇਖੋ, ਸਾਡਾ ਕ੍ਰਿਟੀਸਾਈਜ਼ ਅਸੀਂ ਇਸ ਕਰਕੇ ਅੱਜ ਇਹਦੇ ਉੱਤੇ ਚਰਚਾ ਕਰ ਰਹੇ ਹਾਂ ਕਿ ਜੇ ਚੰਗੇ ਪੱਖ ਪੰਜਾਬ ਦੇ ਦਿਖਾਣਾ ਜ਼ਿੰਮੇਵਾਰੀ ਆ ਸਾਡੀ, ਤੇ ਇੱਕ ਮੀਡੀਆ ਅਦਾਰਾ ਹੋਣ ਦੇ ਮਾਧਿਅਮ ਦੇ ਨਾਲ ਜੇ ਕੋਈ ਸਾਨੂੰ ਪੱਖ ਲੱਗਦਾ ਵੀ ਉਹਦੇ ਤੇ ਕੰਮ ਕੀਤਾ ਜਾ ਸਕਦਾ ਤੇ ਉਹਦੇ ਉਹਦੇ ਉੱਪਰ ਸਾਨੂੰ ਚਰਚਾ ਵੀ ਕਰਨੀ ਚਾਹੀਦੀ ਹੈ।
ਹੂੰ ਮਾਧਿਅਮ ਦੇ ਹੂੰ, ਦਰਸ਼ਕਾਂ ਦਾ ਹੂੰ ਚਰਚਾ ਵੀ ਕਰਨੀ ਚਾਹੀਦੀ ਹੈ।
ਇਹ ਚਰਚਾ ਇਹ ਅਸੀਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਵੀ ਤੁਸੀਂ ਫਿਲਮਾਂ ਨਾ ਬਣਾਓ ਜਾਂ ਨਾ ਕਰੋ, ਮਤਲਬ ਇੱਕ ਨਜ਼ਰੀਆ ਤਾਂ ਦੇ ਸਕਦੇ ਨਾ ਅਸੀਂ।
ਹੂੰ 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 ਨਜ਼ਰੀਆ ਦੇ ਸਕਦੇ ਹਾਂ ਜੀ, ਬਿਲਕੁਲ।
ਤੁਸੀਂ ਇਫਤਿਖਾਰ ਠਾਕੁਰ ਦੀਆਂ ਵੀਡੀਓਜ਼ ਸੁਣੋ ਤਾਂ ਤੁਸੀਂ ਯਾਨੀ ਮਤਲਬ ਅਸੀਂ ਕਹਿ ਰਹੇ ਵੀ ਅਸੀਂ ਧਾਰਮਿਕ ਪੱਖ ਨੂੰ ਨਹੀਂ ਛੇੜ ਸਕਦੇ ਕਿਉਂਕਿ ਅਸੀਂ ਧਾਰਮਿਕ ਭਾਵਨਾਵਾਂ ਠੇਸ ਪਹੁੰਚਦੀ ਆ, ਔਰ ਇਸ ਕਰਕੇ ਨੋ ਡਾਊਟ ਜਾਂ ਤਾਂ ਤੁਸੀਂ ਉਹਨਾਂ ਦੀ ਮਾਰਗਦਰਸ਼ਨ ਦੇ ਵਿੱਚ ਫਿਲਮ ਬਣਾਓ ਜੇ ਧਾਰਮਿਕ ਫਿਲਮ ਬਣਾਉਣੀ ਆ।
ਜੀ। ਪਹੁੰਚਦੀ ਆ, ਉਸ ਚੀਜ਼ ਨੂੰ ਪਾਸ ਹੀ ਨਹੀਂ ਹੋਣ ਦਿੱਤਾ। ਹੂੰ ਹੂੰ
ਮਤਲਬ ਜੇ ਪੰਜਾਬ ਦੀ ਆਪਾਂ ਗੱਲ ਕਰਦੇ, ਜੇ ਪੰਜਾਬੀ ਸਿੱਖ ਇਤਿਹਾਸ ਨੂੰ ਲੈ ਕੇ ਕੋਈ ਫਿਲਮ ਬਣਾਉਣੀ ਆ ਤੇ ਨੋ ਡਾਊਟ ਤੁਹਾਨੂੰ ਐਸ ਜੀ ਪੀ ਸੀ ਦੇ ਮਾਰਗਦਰਸ਼ਨ ਦੇ ਵਿੱਚ ਤੁਸੀਂ ਸਕ੍ਰਿਪਟ ਦਿਖਾਓ ਉਹਨਾਂ ਨੂੰ, ਬਕਾਇਦਾ ਉਹਨਾਂ ਨੂੰ ਸਾਰੀ ਫਿਲਮ ਬਣਾ ਕੇ ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਉਹਨਾਂ ਨੂੰ ਫਿਲਮ ਦਿਖਾਉਣ ਤੋਂ ਬਾਅਦ ਤੁਸੀਂ ਮਨਜ਼ੂਰੀ ਲੈਣ ਤੋਂ ਬਾਅਦ ਫਿਲਮ ਰਿਲੀਜ਼ ਕਰੋ, ਜੇ ਤੁਸੀਂ ਸਿੱਖ ਧਰਮ ਦੇ ਨਾਲ ਰਿਲੇਟ ਕਰਦੀ ਕੋਈ ਫਿਲਮ ਦਿਖਾਣੀ ਹੈ।
ਹੂੰ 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 ਕਿਸੇ ਵੀ ਧਰਮ ਦੇ ਨਾਲ ਜੇ ਤੁਸੀਂ ਹੂੰ ਹੂੰ ਜੀ।
ਜੇ ਕਿਸੇ ਵੀ ਧਰਮ, ਮਤਲਬ ਆਪਾਂ ਪੰਜਾਬ 'ਚ ਤਾਂ ਆਪਾਂ ਸਿੱਖ ਧਰਮ ਦੀ ਗੱਲ ਕਰ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦੀਆਂ ਸਿੱਖ ਧਰਮ ਦੇ ਨਾਲ ਰਿਲੇਟ ਕਰਦੀਆਂ ਮੂਵੀਜ਼ ਹੀ ਬਣਾਉਣ ਦੇ ਇੱਛੁਕ ਹੁੰਦੇ।
ਹੂੰ ਬਣਾ ਬਣਾਈਆਂ ਜਾਂਦੀਆਂ। ਹੂੰ
ਤੇ ਜੇ ਤੁਸੀਂ ਇਤਿਹਾਸ ਨੂੰ ਲੈ ਕੇ ਤੇ ਕੁਝ ਉਹ ਇਤਿਹਾਸਕਾਰ ਜਿਹੜੇ ਇਤਿਹਾਸਕਾਰਾਂ ਦੇ ਨਾਲ, ਜਿਨ੍ਹਾਂ ਦੇ ਪਰਿਵਾਰਾਂ ਦੇ ਨਾਲ ਉਹ ਸਟੋਰੀ ਜੁੜੀ ਹੋਈ ਆ, ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਫਿਲਮ ਬਣਾਓ ਵੀ ਫਿਲਮ ਦਾ ਵਿਰੋਧ ਨਾ ਹੋਏ।
ਹੂੰ ਹੂੰ ਹੂੰ
ਪਰ ਕਿਤੇ ਨਾ ਕਿਤੇ ਇਹਨਾਂ ਫਿਲਮਾਂ ਦਾ ਵਿਰੋਧ ਫਿਰ ਵੀ ਕੋਈ ਨਾ ਕੋਈ ਪੱਖ ਤੱਥ ਰਹਿ ਜਾਂਦਾ, ਉਹਨਾਂ ਦਾ ਵਿਰੋਧ ਹੁੰਦਾ। ਲੈ ਦੇ ਕੇ ਫਿਰ ਮੈਂ ਗੱਲ ਉੱਥੇ ਆ ਗਈ, ਕਾਮੇਡੀ ਰਹਿ ਗਈ।
ਹੂੰ
ਕਾਮੇਡੀ ਇਫਤਿਖਾਰ ਠਾਕੁਰ ਕਹਿ ਰਿਹਾ ਵੀ ਅਸੀਂ ਕਰਦੇ ਹਾਂ, ਮਤਲਬ ਫਿਰ ਪੰਜਾਬੀ ਇੰਡਸਟਰੀ ਕਰਦੀ ਕੀ ਆ?
ਹੂੰ ਹੂੰ
ਪੰਜਾਬੀ ਇੰਡਸਟਰੀ ਨੇ ਮਤਲਬ ਪੰਜਾਬੀ ਇੰਡਸਟਰੀ ਦੀ ਸਿਰਫ ਇੱਕੋ ਹੀ ਜ਼ਿੰਮੇਵਾਰੀ ਆ ਵੀ ਮੁੰਡਿਆਂ ਨੂੰ ਤੁਸੀਂ ਕਹੋ ਵੀ ਆਹ ਗੈਂਗਸਟਰਵਾਦ ਵੱਲ ਨੂੰ ਵਧਾ ਦਿਓ ਵੀ ਬੰਦੂਕਾਂ ਕਿੱਦਾਂ ਰੱਖਣੀਆਂ, ਜਾਂ ਤੁਸੀਂ ਉਹਨਾਂ ਨੂੰ ਨਸ਼ਿਆਂ ਵੱਲ ਨੂੰ, ਤੁਸੀਂ ਗਾਣਿਆਂ ਦੇ ਵਿੱਚ ਤੁਸੀਂ ਦੱਸੋ ਪੰਜਾਬੀ ਗਾਣਿਆਂ ਦੇ ਵਿੱਚ ਇਹੀ ਡਿਪੈਂਡ ਕਰਦੀ ਨਾ।
ਹੂੰ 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 ਇਹ ਸਾਰੀ ਚੀਜ਼ ਕਹਾਣੀ ਤੇ ਹੀ ਡਿਪੈਂਡ ਕਰਦੀ ਕਿ ਫਿਲਮ ਦੀ ਕਹਾਣੀ ਕਿਸ ਤਰ੍ਹਾਂ ਦੀ।
ਪੰਜਾਬੀ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਤਾਂ ਤੁਸੀਂ ਇਸ ਚੀਜ਼ ਦੀ ਡਿਮਾਂਡ ਹੀ ਨਹੀਂ ਨਾ ਕਰ ਸਕਦੇ। ਤੁਸੀਂ ਅੱਜ ਕਿਸੇ ਸਕੂਲ ਦੇ ਵਿੱਚ ਕੋਈ ਕੰਪੀਟੀਸ਼ਨ ਹੋਣਾ ਹੋਵੇ, ਕੋਈ ਡਾਂਸ ਕੰਪੀਟੀਸ਼ਨ ਹੋਣਾ ਹੋਵੇ, ਕੁਛ ਹੋਣਾ ਹੋਵੇ, ਉੱਥੇ ਜੇ ਉਹ ਸਕੂਲ ਕਹਿ ਦੇ ਨਾ ਵੀ ਮੋਟੀਵੇਸ਼ਨਲ ਗਾਣੇ ਦੇ ਉੱਤੇ ਤੁਸੀਂ ਕੁਛ ਤਿਆਰ ਕਰ ਲਓ, ਮੋਟੀਵੇਸ਼ਨਲ ਗਾਣਾ ਗਾਣਾ ਲੱਭਣ ਨੂੰ ਉਹ ਕਈ ਕਈ ਘੰਟੇ ਲੱਗ ਜਾਂਦੇ, ਮਤਲਬ ਮੋਟੀਵੇਸ਼ਨਲ ਗਾਣਾ ਨਹੀਂ ਤੁਹਾਨੂੰ ਮਿਲਦਾ।
ਜੀ ਨਹੀਂ। ਹੂੰ ਜੀ। ਹੂੰ ਹੂੰ ਕਿਉਂਕਿ ਬੱਚੇ, ਹਾਂਜੀ, ਜੋ ਟ੍ਰੈਂਡ ਚੱਲ ਰਿਹਾ ਬੱਚੇ ਉਹਦੇ ਨਾਲ।
ਤੁਣਕਾ ਤੁਣਕਾ ਕਰਕੇ ਗੱਡੀ ਗੁੱਡੀ ਚੜ੍ਹਦੀ ਹੁੰਦੀ ਹੈ।
ਹੂੰ ਹੂੰ
ਮੈਂ ਘੱਟੋ ਘੱਟ ਵੀਹ ਸਕੂਲਾਂ ਦੇ ਵਿੱਚ ਗਾਣਾ ਸੁਣ ਚੁੱਕਾ, ਮਤਲਬ ਮੈਂ ਤਾਂ ਸੋਚਦਾ ਵੀ ਇਸ ਤੋਂ ਇਲਾਵਾ ਕੋਈ ਹੋਰ ਗਾਣਾ ਹੈਗੇ ਗਾਣੇ, ਮਤਲਬ ਜਿਹਦੇ ਉੱਤੇ ਬੀਟ ਵੀ ਹੋਵੇ ਕੁਛ।
ਹੂੰ ਹੂੰ ਅੱਛਾ, ਪਹਿਲਾਂ ਉਹਦਾ ਉਹੀ Song ਆਇਆ ਸੀ ਤੁਣਕਾ ਤੁਣਕਾ। ਅੱਛਾ, ਉਹਦੀ ਜਿਹੜੀ ਵੀਡੀਓ ਸੀ ਨਾ, ਉਹਨਾਂ ਨੇ ਫਿਲਮ ਆਈ ਹੋਈ, ਉਹ ਬੜੀ ਹੀ ਮੋਟੀਵੇਟ ਕਰਨ ਵਾਲੀ ਸੀ ਕਿ ਕਿਸ ਤਰ੍ਹਾਂ ਇੱਕ ਮਤਲਬ ਨਾਰਮਲ ਮਿਡਲ ਕਲਾਸ ਦਾ ਬੱਚਾ ਜਿਹੜਾ ਤੁਣਕਾ ਤੁਣਕਾ ਕਰਕੇ ਜਿਹੜੀ ਉਹਦੀ ਗੁੱਡੀ ਚੜ੍ਹਦੀ ਹੈ, ਉਹ ਉਸ ਗਾਣੇ 'ਚ ਦਿਖਾਇਆ ਗਿਆ।
ਬਿਲਕੁਲ। ਬਿਲਕੁਲ।
ਉਸ ਤੋਂ ਬਾਅਦ ਹੀ ਸ਼ਾਇਦ ਕਿਤੇ ਨਾ ਕਿਤੇ ਟਾਈਟਲ ਰੱਖਿਆ ਗਿਆ, ਫਿਲਮ ਜਿਹੜੀ ਆਈ ਤੁਨਕਾ ਤੁਨਕਾ।
ਤੁਣਕਾ ਤੁਣਕਾ।
ਹੂੰ।
ਮਤਲਬ ਵੀ ਸਾਡੇ ਕੋਲ ਉਹਨਾਂ ਮਟੀਰੀਅਲ ਹੀ ਹੈ ਨਹੀਂ ਕਿ ਬੱਚੇ ਉਹਨਾਂ ਗਾਣਿਆਂ ਨੂੰ ਸੁਣਨ ਜ਼ਿਆਦਾ ਤੋਂ ਜ਼ਿਆਦਾ ਤੇ ਸਕੂਲਾਂ ਦੇ ਵਿੱਚ ਪਰਫੋਰਮ ਕਰ ਸਕਣ ਜਾਂ ਕੁਝ ਹੋ ਸਕੇ।
ਮਟੀਰੀਅਲ ਨਹੀਂ ਹੈ ਜੀ। ਸੁਣਨ। ਹੂੰ।
ਮਤਲਬ ਜੇ ਪੰਜਾਬੀ ਇੰਡਸਟਰੀ ਨੇ ਕਾਮੇਡੀ ਦੇ ਉੱਪਰ ਵੀ ਕੰਮ ਕਰਨਾ, ਦੇਖੋ ਅਸੀਂ ਤੁਸੀਂ ਸਾਊਥ ਦੀਆਂ ਫਿਲਮਾਂ ਦੇਖ ਰਹੇ ਹੋ ਨਾ ਅੱਜ, ਇੱਕ ਟਾਈਮ ਤੇ ਇਦਾਂ ਹੁੰਦਾ ਸੀ ਜੇ ਸਾਊਥ ਇੰਡਸਟਰੀ ਅੱਜ ਪੈਨ ਇੰਡੀਆ ਦੇ ਤੌਰ ਦੇ ਉੱਤੇ ਫਿਲਮਾਂ ਬਣਾ ਰਹੀ ਹੈ, ਪੁਸ਼ਪਾ, ਆਰ ਆਰ, ਬਾਹੂਬਲੀ, ਮਤਲਬ ਅਸੀਂ ਦੇਖ ਰਹੇ ਹਾਂ ਨਾ ਉਹਨਾਂ ਫਿਲਮਾਂ ਨੂੰ।
ਜੀ। ਹੂੰ। ਹੂੰ। ਜੀ। ਦੇਖ ਰਹੇ ਆ, ਪਸੰਦ ਕਰ ਰਹੇ ਲੋਕੀ।
ਇੱਕ ਸਮੇਂ ਦੇ ਉੱਪਰ ਇਦਾਂ ਹੁੰਦਾ ਸੀ ਕਿ ਸਾਊਥ ਇੰਡਸਟਰੀ ਫਿਲਮ ਬਣਾਉਂਦੀ ਸੀ, ਉਹ ਫਿਲਮ ਨੂੰ ਕੀ ਕਰਦੇ ਸੀ, ਉਹ ਫਿਲਮ ਉਹ ਉਹਨਾਂ ਦੇ ਖੇਤਰ ਦੇ ਵਿੱਚ ਚੱਲਦੀ ਸੀ, ਉਹਨਾਂ ਦੇ ਸੂਬੇ 'ਚ ਚੱਲਦੀ ਸੀ ਫਿਲਮ।
ਖੇਤਰ ਵਿੱਚ ਚੱਲਦੀ ਸੀ।
ਉਸ ਫਿਲਮ ਨੂੰ ਬਾਲੀਵੁੱਡ ਕਾਪੀ ਕਰ ਲੈਂਦਾ ਸੀ, ਕਿਉਂਕਿ ਅਸੀਂ ਉਹਨਾਂ ਦੀ ਲੋਕਲ ਏਰੀਆ ਦੀ ਮੂਵੀ ਨਹੀਂ ਸੀ ਦੇਖੀ ਹੁੰਦੀ, ਬਾਲੀਵੁੱਡ ਕਾਪੀ ਕਰਦਾ ਸੀ ਤੇ ਸਾਨੂੰ ਲੱਗਦਾ ਸੀ ਉਹ ਬਾਲੀਵੁੱਡ ਨੇ ਫਿਲਮ ਬਹੁਤ ਵਧੀਆ ਵੀ ਬਹੁਤ ਸੋਹਣੀ ਫਿਲਮ ਬਣਾਤੀ।
ਕਾਪੀ ਕਰ ਲੈਂਦਾ ਸੀ। ਇਹ ਬਾਲੀਵੁੱਡ ਦੀ ਆਪਣੀ ਰਚਨਾ ਆ। ਅੱਛਾ, ਬਹੁਤ ਸਾਲਾਂ ਬਾਅਦ ਇਹ ਚੀਜ਼ਾਂ ਪਤਾ ਲੱਗਦੀਆਂ ਕਿ ਬਾਲੀਵੁੱਡ ਦੀਆਂ ਬਹੁਤ ਸਾਰੀਆਂ ਫਿਲਮਾਂ ਆ ਜਿਹੜੀਆਂ ਸਾਊਥ ਦੀ ਕਾਪੀ ਆ।
ਉਹ ਤਾਂ ਫਿਰ ਕਹੋਗੇ ਜੀ ਜੀ ਸਿਨੇਮਾ ਜਾਂ ਕਹੋ ਕਿ ਸੈਟ ਮੈਕਸ ਨੇ ਉਹ ਫਿਲਮਾਂ ਦਿਖਾਣੀਆਂ ਸ਼ੁਰੂ ਕੀਤੀਆਂ ਸਾਊਥ ਵਾਲੀਆਂ ਹਿੰਦੀ ਡਬ।
ਜੀ, ਬਿਲਕੁਲ। ਸ਼ੁਰੂ ਕਰ ਦਿੱਤੀਆਂ ਔਰ ਹਿੰਦੀ ਡੱਬ ਕਰਕੇ ਉਹਨੂੰ ਤਾਂ ਕਰਕੇ।
ਫਿਰ ਸਾਨੂੰ ਪਤਾ ਲੱਗਾ ਓਹੋ ਯਾਰ ਆਹ ਤਾਂ ਅਕਸ਼ੇ ਕੁਮਾਰ ਦੀ ਫਿਲਮ, ਆਹ ਤਾਂ ਯਾਰ ਰਣਵੀਰ ਕਪੂਰ ਦੀ ਫਿਲਮ, ਮਤਲਬ ਇਹ ਤਾਂ ਉਹ ਫਿਲਮ ਆ, ਇਹ ਤਾਂ ਫਿਲਮ ਅੱਛਾ ਸਾਊਥ ਦੀ ਆ।
ਹੂੰ। ਜੀ। ਜੀ, ਜੀ। ਹੂੰ। ਹੂੰ।
ਹੁਣ ਕੀ ਹੋਇਆ, ਹੁਣ ਉਹਨਾਂ ਨੇ ਮੂਵੀਜ਼ ਪੈਨ ਇੰਡੀਆ ਰਿਲੀਜ਼ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੁਣ ਤੁਸੀਂ ਦੇਖੋ ਬਾਲੀਵੁੱਡ ਦਾ ਬੁਰਾ ਹਾਲ ਹੋਇਆ ਪਿਆ, ਬਾਲੀਵੁੱਡ ਕੋਲ ਕਹਾਣੀਆਂ ਹੈ ਨਹੀਂ।
ਹੂੰ। ਹੂੰ।
ਸਾਨੂੰ ਲੱਗਦਾ ਸੀ ਉਹ ਕਹਾਣੀਆਂ ਉਹਨਾਂ ਦੀਆਂ ਕਹਾਣੀਆਂ ਹੁੰਦੀਆਂ ਸੀ ਸਾਊਥ ਦੀਆਂ ਉਹ।
ਹੂੰ। ਸਾਊਥ ਦੀਆਂ।
ਤੇ ਸਾਊਥ ਇੰਡਸਟਰੀ ਨੂੰ ਜੇ ਪੂਰੀ ਪੂਰੇ ਭਾਰਤ ਦੇ ਵਿੱਚ ਅੱਜ ਜੇ ਪੁਸ਼ਪਾ ਰਿਲੀਜ਼ ਹੁੰਦੀ ਆ, ਕੀ ਪੰਜਾਬ ਦੇ ਵਿੱਚ ਉਹਦਾ ਇੰਤਜ਼ਾਰ ਨਹੀਂ ਕੀਤਾ ਜਾਂਦਾ?
ਜੀ। ਹੂੰ।
ਅੱਜ ਜੇ ਆਰ ਆਰ ਆਈ ਸੀ, ਕੀ ਉਹਦਾ ਇੰਤਜ਼ਾਰ ਭਾਰਤ ਪੰਜਾਬ 'ਚ ਨਹੀਂ ਸੀ ਹੋ ਰਿਹਾ?
ਪੰਜਾਬ 'ਚ ਪੂਰਾ।
ਜੇ ਬਾਹੂਬਲੀ ਟੂ ਆਈ ਸੀ, ਕੀ ਪੰਜਾਬ ਦੇ ਥੀਏਟਰ ਫੁੱਲ ਨਹੀਂ ਹੋ ਗਏ?
ਹੂੰ। ਹੂੰ। ਫੁੱਲ ਹੋ ਗਏ ਸੀ।
ਹੋ ਗਏ ਨਾ।
ਹੂੰ।
ਜੇ ਉਹ ਪੈਨ ਇੰਡੀਆ ਜਾ ਸਕਦੀ ਇੰਡਸਟਰੀ, ਪੰਜਾਬੀ ਇੰਡਸਟਰੀ ਕਿਉਂ ਨਹੀਂ ਜਾ ਸਕਦੀ?
ਹੂੰ।
ਮਤਲਬ ਸਾਡਾ ਦੁੱਖ ਇਹ ਹੈ ਕਿ ਜੇ ਅਸੀਂ ਕਿਉਂ ਨਹੀਂ ਜਾ ਰਹੇ, ਸਾਡਾ ਕਾਰਨ ਇਹ ਹੈ ਕਿ ਤੁਸੀਂ ਦੇਖੋ ਕਿ ਅਸੀਂ ਇੱਕ ਇੱਕ ਵਰਗ ਤੋਂ ਬਾਹਰ ਨਹੀਂ ਨਿਕਲ ਰਹੇ।
ਹੂੰ। ਹੂੰ। ਨਿਕਲ ਨਹੀਂ ਰਿਹਾ।
ਮਤਲਬ ਜੱਟ ਦਾ ਕਬਜ਼ਾ, ਜੱਟ ਦੀ ਜ਼ਮੀਨ, ਜੱਟ ਦਾ ਇਹ, ਜੱਟ ਦਾ ਉਹ।
ਹੂੰ। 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 ਜੀ।
ਜੇ ਅਸੀਂ ਇਸ ਫਿਲਮ ਨੂੰ, ਕੋਈ ਬਣੀ ਹੋਈ ਇਹ ਫਿਲਮ ਅਸੀਂ ਪੈਨ ਇੰਡੀਆ ਲੈ ਕੇ ਜਾਣੀ ਹੋਏ, ਸਾਊਥ ਨੂੰ ਜੱਟ ਦੀ ਜ਼ਮੀਨ ਦੇ ਨਾਲ ਕੀ ਲੈਣਾ ਦੇਣਾ?
ਜੀ।
ਮਤਲਬ ਜੇ ਅਸੀਂ ਪੈਨ ਇੰਡੀਆ ਜਾਣਾ ਤੇ ਸਾਡਾ ਥਾਟ ਵੀ ਬਿਗ ਹੋਣਾ ਚਾਹੀਦਾ ਵੀ ਜਿਹੜਾ ਪੂਰਾ ਇੰਡੀਆ ਉਹਨੂੰ ਐਕਸੈਪਟ ਕਰੇ।
ਹੂੰ। ਹੂੰ।
ਮਤਲਬ ਅਸੀਂ ਇੱਕ ਵਰਗ ਤੋਂ ਹੀ ਨਹੀਂ ਬਾਹਰ ਨਿਕਲ ਰਹੇ। ਮੈਂ ਇਹ ਨਹੀਂ ਕਹਿੰਦਾ ਖੇਤੀ ਪ੍ਰਧਾਨ ਸੂਬਾ ਸਾਡਾ, ਖੇਤੀ ਕਰਨ ਵਾਲੇ ਸੱਤਰ ਪਰਸੈਂਟ ਲੋਕ ਹੋਣਗੇ, ਸੱਠ ਪਰਸੈਂਟ ਲੋਕ ਹੋਣਗੇ, ਪਰ ਪੰਜਾਬ ਦੇ ਵਿੱਚ ਤੀਹ, ਪੈਂਤੀ, ਚਾਲੀ ਪਰਸੈਂਟ ਹੋਰ ਲੋਕ ਵੀ ਵੱਸਦੇ ਆ।
ਜੀ। ਹੂੰ। ਹੂੰ।
ਕੀ ਅਸੀਂ ਉਹਨਾਂ ਲਈ ਕਦੀ ਕੋਈ ਗਾਣਾ ਕੱਢਿਆ? ਕੀ ਅਸੀਂ ਉਹਨਾਂ ਲਈ ਕੋਈ ਫਿਲਮ ਕੱਢੀ?
ਅੱਛਾ, ਹੁਣ ਤੁਸੀਂ। ਹੂੰ। ਹੂੰ।
ਤੇ ਜੇ ਅਸੀਂ ਨਹੀਂ ਕੱਢੀ ਤੇ ਸਾਨੂੰ ਆਪਣਾ ਥਾਟ ਪ੍ਰੋਸੈਸ ਮੂਵੀ ਇੰਡਸਟਰੀ ਨੂੰ, ਗੀਤਕਾਰਾਂ ਨੂੰ, ਗਾਇਕਾਂ ਨੂੰ ਇਹਨੂੰ ਵੱਡਾ ਕਰਨਾ ਪਏਗਾ ਤਾਂ ਕਿ ਸਾਊਥ ਇੰਡਸਟਰੀ ਦੇ ਵਾਂਗੂ ਪੰਜਾਬ ਦੀ ਇੰਡਸਟਰੀ ਨੂੰ।
ਜੀ। ਜੀ।
ਅੱਜ ਸਾਡੀ ਗੱਲ ਕਰਨ ਦਾ ਮਤਲਬ ਅਸੀਂ ਦੁੱਖ ਦੇ ਨਾਲ ਇਹ ਗੱਲ ਕਰ ਰਹੇ ਹਾਂ ਕਿ ਯਾਰ ਸਾਡੀ ਇੰਡਸਟਰੀ, ਪੰਜਾਬ ਦੀ ਇੰਡਸਟਰੀ, ਸਾਡੇ ਕੋਲ ਇੰਨੇ ਚੰਗੇ ਚੰਗੇ ਆਰਟਿਸਟ, ਜਦੋਂ ਆਰਟਿਸਟ ਸਾਡੇ ਪੰਜਾਬ ਤੋਂ ਬਾਲੀਵੁੱਡ ਜਾਂਦੇ ਆ ਨਾ, ਨੇਰੀਆਂ ਲਿਆ ਦਿੰਦੇ ਆ, ਲਿਆਂਦੇ ਕਿ ਨਹੀਂ?
ਜੀ। ਹੂੰ। ਜੀ। ਹੁਣ ਜੇ ਤੁਸੀਂ ਬਾਲੀਵੁੱਡ ਦੀ ਗੱਲ ਕੀਤੀ ਆ, ਅ, ਤੁਸੀਂ ਕਹਿ ਰਹੇ ਹੋ ਕਿ ਪੰਜਾਬੀ ਇੰਡਸਟਰੀ ਕੋਲ ਸਿਰਫ ਕਾਮੇਡੀ ਹੀ ਬਚੀ ਆ ਕਰਨ ਨੂੰ, ਤੇ ਜੇ ਹੁਣ ਤੁਸੀਂ ਬਾਲੀਵੁੱਡ ਦੀ ਗੱਲ ਛੇੜੀ ਆ ਗੱਲਾਂ ਗੱਲਾਂ ਵਿੱਚ, ਫਿਰ ਆਪਾਂ ਥੋੜ੍ਹਾ ਬਾਲੀਵੁੱਡ ਵੱਲ ਨੂੰ ਜਾਂਦੇ ਹਾਂ।
ਹੂੰ
ਅ- ਅੱਛਾ, ਤੁਸੀਂ ਨਵੀਨ ਜੀ ਇਹ ਦੇਖੋ, ਸਾਡੇ ਬਹੁਤ ਸਾਰੇ ਪੰਜਾਬੀ ਇੰਡਸਟਰੀ ਦੇ ਇੱਦਾਂ ਦੇ ਵਧੀਆ ਕਲਾਕਾਰ ਆ ਜਿਨ੍ਹਾਂ ਦਾ ਰੁਝਾਨ ਜਿਹੜਾ ਮੋਸਟਲੀ ਹੁਣ ਤੁਸੀਂ ਇਹ ਦੇਖ ਲਓ, ਸਾਰੇ ਪੰਜਾਬੀ ਆਰਟਿਸਟ ਦਾ ਜਿਹੜਾ ਆ ਰੁਝਾਨ ਬਾਲੀਵੁੱਡ ਵੱਲ ਹੁੰਦਾ ਜਾ ਰਿਹਾ, ਜਿਨ੍ਹਾਂ ਵਿੱਚੋਂ ਇੱਕ ਵਾਮਿਕਾ ਗੱਬੀ ਆ।
ਹੂੰ ਹੂੰ
ਉਹਨਾਂ ਨੇ ਪਹਿਲਾਂ ਪੰਜਾਬ ਵਿੱਚ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਜਿਨ੍ਹਾਂ ਤੋਂ ਉਹਨਾਂ ਨੂੰ ਇੰਨੀ ਪ੍ਰਸਿੱਧੀ ਅ, ਹਾਸਿਲ ਨਹੀਂ ਹੋਈ। ਜਦੋਂ ਉਹ ਬਾਲੀਵੁੱਡ ਵੱਲ ਨੂੰ ਕਦਮ ਰੱਖਦੇ ਆ, ਹੁਣ ਉਹ ਸੀਰੀਜ਼ 'ਚ ਵੀ ਕੰਮ ਕਰ ਰਹੇ ਨੇ, ਤੇ ਪਰ ਹੁਣ ਜਿਹੜੀ ਪੰਜਾਬ ਦੀ ਆਡੀਅੰਸ ਆ ਉਹਨਾਂ ਨੂੰ ਕਿਤੇ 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 ਨਾ ਕਿਤੇ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਆ।
ਨਹੀਂ ਦੇਖੋ, ਜਦੋਂ ਕੰਮ ਬੋਲੀ ਪੰਜਾਬ ਤੋਂ ਕਿਸੇ ਨੂੰ ਬਾਲੀਵੁੱਡ ਦੇ ਵਿੱਚ ਕੰਮ ਮਿਲਦਾ ਤੇ ਉਹ ਤਾਂ ਮਤਲਬ ਸਾਡੇ ਲਈ ਚੰਗੀ ਗੱਲ ਹੋਣੀ ਚਾਹੀਦੀ ਆ ਵੀ ਮਤਲਬ ਸਾਡਾ ਇੱਕ ਆਰਟਿਸਟ ਆ ਜਿਹੜਾ ਪੰਜਾਬ ਦਾ, ਉਹ ਹੁਣ ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾਊਗਾ।
ਜੀ। ਹੂੰ ਹੂੰ ਹੂੰ
ਮਤਲਬ ਬਾਲੀਵੁੱਡ ਦੀ ਮੂਵੀ ਤਾਂ ਪੂਰੀ ਦੁਨੀਆ 'ਚ ਜਾਏਗੀ ਨਾ।
ਜੀ। ਹੂੰ
ਮਕਸਦ ਇਹ ਹੋਣਾ ਚਾਹੀਦਾ ਕਿ ਅਸੀਂ ਪੈਨ ਇੰਡੀਆ ਕਿੱਦਾਂ ਜਾਣਾ, ਪੂਰੀ ਦੁਨੀਆ ਤੱਕ। ਦੇਖੋ, ਸਾਡੀਆਂ ਫਿਲਮਾਂ ਤਾਂ ਵਿਦੇਸ਼ਾਂ ਦੇ ਵਿੱਚ ਵੀ।
ਅੱਛਾ, ਇਹ ਆਰਟਿਸਟ ਦੀ ਸੋਚ ਹੋ ਸਕਦੀ ਆ, ਦਰਸ਼ਕ ਇਸ ਚੀਜ਼ ਨੂੰ ਕਿਉਂ ਕ੍ਰਿਟਿਸਾਈਜ਼ ਕਰ ਰਹੇ ਆ ਕਿ ਪੰਜਾਬੀ ਇੰਡਸਟਰੀ ਦਾ ਕਲਾਕਾਰ ਬਾਲੀਵੁੱਡ ਵਿੱਚ ਕਦਮ ਰੱਖ ਰਿਹਾ ਹੈ ਔਰ ਹੁਣ ਉਹਦੀ ਜਿਹੜੀ ਪ੍ਰਦਰਸ਼ਨ ਆ ਉਹ ਥੋੜ੍ਹਾ ਬੋਲਡ ਹੋ ਰਿਹਾ ਹੈ?
ਇਹ ਦੇਖੋ, ਬੋਲਡ ਹੋ ਰਿਹਾ ਇਹ ਇਹ ਆ ਦੇਖੋ, ਇਹ ਆਰਟਿਸਟ ਦੀ ਆਪਣੀ ਮਰਜ਼ੀ ਆ, ਅਸੀਂ ਨਹੀਂ ਕਿਸੇ ਨੂੰ ਕਹਿ ਸਕਦੇ।
ਇਹ ਇੱਕ ਆਰਟਿਸਟ ਦੀ ਅਸੀਂ ਕਹਿ ਸਕਦੇ ਆਪਣੀ ਮਰਜ਼ੀ, ਆਪਣੀ ਮਰਜ਼ੀ ਆ।
ਹੁਣ ਹਾਊਸਫੁੱਲ ਫਾਈਵ ਕੱਲ੍ਹ ਰਿਲੀਜ਼ ਹੋ ਰਹੀ ਆ ਛੇ ਤਰੀਕ ਨੂੰ, ਉਹਦੇ ਵਿੱਚ ਸੋਨਮ ਬਾਜਵਾ।
ਹੂੰ ਹਾਊਸਫੁੱਲ, ਉਹ 'ਚ ਸੋਨਮ ਬਾਜਵਾ। ਹੂੰ
ਹੁਣ ਸੋਨਮ ਬਾਜਵਾ ਨੇ ਉੱਥੇ ਜਾ ਕੇ ਕੀ ਕਰਨਾ, ਅਸੀਂ ਨਹੀਂ ਨਾ ਕਹਿ ਸਕਦੇ।
ਹੂੰ
ਮਤਲਬ ਉਹਨਾਂ ਨੇ ਫਿਲਮ ਸਾਈਨ ਕਰਨ ਤੋਂ ਪਹਿਲਾਂ ਉਹਨਾਂ ਨੂੰ ਦੱਸਿਆ ਗਿਆ ਹੋਏਗਾ ਕਿ ਇੰਨੇ ਪੈਸੇ ਤੁਹਾਨੂੰ ਦੇਣੇ ਤੇ ਆਹ ਫਿਲਮ ਦੇ ਵਿੱਚ ਤੁਸੀਂ ਕਰਨਾ, ਆਹ ਤੁਹਾਡਾ ਰੋਲ ਰਹੇਗਾ।
ਹੂੰ ਅੱਛਾ, ਸੋਨਮ ਬਾਜਵਾ ਤੇ ਜਿਹੜੀ ਵਾਮਿਕਾ ਗੱਬੀ ਗੱਬੀ ਆ, ਇਹ ਪੰਜਾਬ ਵੈਸੇ ਉੱਦਾਂ ਸੋਨਮ ਬਾਜਵਾ ਨੇ ਸਾਊਥ ਦੀਆਂ ਮੂਵੀਜ਼ 'ਚ ਵੀ ਕੰਮ ਕੀਤਾ ਹੋਇਆ ਪਹਿਲਾਂ, ਪਰ ਜਦੋਂ ਉਹਨਾਂ ਨੂੰ ਪ੍ਰਸਿੱਧੀ ਆ ਪੰਜਾਬੀ ਮੂਵੀਜ਼ ਤੋਂ ਮਿਲੀ, ਜੇ ਸੋਨਮ ਬਾਜਵਾ ਦੀ ਗੱਲ ਕਰੀਏ, ਹੁਣ ਉਹਨਾਂ ਦਾ ਰੁਝਾਨ ਜਿਹੜਾ ਆ, ਰੁਝਾਨ ਆ ਜਾਂ ਕੰਮ ਆ ਜਾਂ ਕਰੀਅਰ ਆ, ਹੂੰ ਜਾਂਦਾ ਆ।
ਕੰਮ ਕੀਤਾ ਬਿਲਕੁਲ। ਹੂੰ ਬਿਲਕੁਲ। ਕੰਮ ਜਦੋਂ ਮਿਲਦਾ ਬੰਦਾ ਜਾਂਦਾ, ਫਿਰ ਰੁਝਾਨ ਆਪਣੇ ਆਪ ਬਣ ਜਾਂਦਾ।
ਤੇ ਜੇਕਰ ਗੱਲ ਕਰੀਏ ਸਰਗੁਣ ਮਹਿਤਾ ਦੀ, ਸਰਗੁਣ ਮਹਿਤਾ ਇੱਕ ਅਜਿਹੀ ਆਰਟਿਸਟ ਆ ਜਿਹੜੀ ਕਿ ਬਾਲੀਵੁੱਡ 'ਚ ਵੀ ਤੇ ਟੀਵੀ ਸੀਰੀਅਲਸ 'ਚ ਵੀ ਤੇ ਹੁਣ ਪੰਜਾਬੀ ਇੰਡਸਟਰੀ ਵਿੱਚ ਵੀ ਆਪਣੀ ਖੂਬ ਜਿਹੜੀ ਆ ਸੁਰਖੀਆਂ ਬਟੋਰ ਰਹੇ ਨੇ ਆਪਣੀ ਪਰਫਾਰਮੈਂਸ ਕਰਕੇ।
ਹਾਂ ਹੂੰ ਦੇਖੋ, ਉਹ ਮੈਂ ਉਹੀ ਗੱਲ ਕਰ ਰਿਹਾ ਨਾ ਕਿ ਆਰਟਿਸਟ ਨੇ ਕੰਮ ਸਾਊਥ ਦੇ ਵਿੱਚ ਕਰਨਾ, ਪੰਜਾਬ ਦੇ ਵਿੱਚ ਕਰਨਾ ਜਾਂ ਬਾਲੀਵੁੱਡ ਦੇ ਵਿੱਚ ਕਰਨਾ, ਉਹ ਉਹਨੂੰ ਕੰਮ ਮਿਲਣ ਦੇ ਉੱਪਰ ਡਿਪੈਂਡ ਕਰਦਾ।
ਹੂੰ ਜੀ। ਜੀ।
ਪਰ ਅਸੀਂ ਪੰਜਾਬ ਦੇ ਅਸੀਂ ਸਾਡਾ ਮਕਸਦ ਇਹ ਹੈ ਕਿ ਪੰਜਾਬ ਦੀ ਇੰਡਸਟਰੀ ਜਿਹੜੀ ਆ, ਪੰਜਾਬ ਦੀ ਫਿਲਮ ਇੰਡਸਟਰੀ ਆ, ਪੰਜਾਬ ਉਹ ਉਹ ਆਪਣਾ ਥੋਟ ਪ੍ਰੋਸੈਸ, ਕਹਾਣੀਆਂ ਵਧੀਆ ਵਧੀਆ ਕਿਉਂ ਨਹੀਂ ਆ ਰਹੀਆਂ, ਸਾਨੂੰ ਇਹਦੇ 'ਤੇ ਵਿਚਾਰ ਕਰਨਾ ਪਏਗਾ।
ਹੂੰ ਹੂੰ
ਫਿਲਮ ਬਣਨੀ ਬਾਅਦ ਦੇ ਵਿੱਚ ਆ, ਸਭ ਤੋਂ ਪਹਿਲਾਂ ਤਾਂ ਕਹਾਣੀ ਹੈ ਨਾ। ਕਹਾਣੀ ਤੁਸੀਂ ਇੱਕ ਦੇਖੋ, ਪੰਜਾਬੀ ਮੂਲ ਦੀ ਲੇਡੀ ਗੁਨੀਤ ਮੋਂਗਾ, ਗੁਨੀਤ ਮੋਂਗਾ ਨੂੰ ਆਸਕਰ ਅਵਾਰਡ ਮਿਲਿਆ।
ਹੂੰ
ਪੰਜਾਬੀ ਮੂਲ ਦੀ ਲੇਡੀ ਆ ਫਸਟ, ਗੁਨੀਤ ਮੋਂਗਾ ਦਾ ਐਲੀਫੈਂਟ ਵਿਸਪਰ ਆਸਕਰ ਮਿਲਿਆ ਉਹਨੂੰ।
ਹੂੰ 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 ਜੀ।
ਤੁਸੀਂ ਦੇਖੋ, ਇੱਕ ਲੇਡੀ ਹੋ ਕੇ ਉਸਨੇ ਆਪਣਾ ਥੋਟ ਪ੍ਰੋਸੈਸ ਕਿੱਡਾ ਵੱਡਾ ਰੱਖਿਆ ਕਿ ਆਸਕਰ ਮਿਲ ਗਿਆ ਉਹਨੂੰ।
ਹੂੰ ਹੂੰ ਹੂੰ
ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਕੀ ਕਾਬਿਲ ਡਾਇਰੈਕਟਰ, ਕਾਬਿਲ ਪ੍ਰੋਡਿਊਸਰ, ਕਾਬਿਲ ਰਾਈਟਰ ਨਹੀਂ ਹੈ ਕਿ ਗੁਨੀਤ ਮੋਂਗਾ ਇੱਕ ਲੇਡੀ ਹੋ ਕੇ ਜੇ ਉਹ ਐਡਾ ਐਡੀ ਵੱਡੀ ਸੋਚ ਰੱਖ ਸਕਦੀ ਆ ਵੀ ਮੈਂ ਮੈਂ ਆਸਕਰ ਜਿੱਤਣਾ ਤੇ ਆਸਕਰ ਉਹਨੂੰ ਮਿਲਿਆ।
ਹੂੰ
ਆਸਕਰ ਹੋਰ ਭਾਰਤ ਦੇ ਵਿੱਚ ਦੱਸੋ ਜੀ, ਨਾਟੂ ਨਾਟੂ ਗਾਣੇ ਤੋਂ ਇਲਾਵਾ ਹੋਰ ਕਿਹਨੂੰ ਮਿਲਿਆ? ਮਤਲਬ ਜਾਂ ਜੈ ਹੋ Song ਆਇਆ ਸੀ, ਉਹਨੂੰ ਮਿਲਿਆ।
ਅੱਛਾ। ਹੂੰ ਹੂੰ
ਮਤਲਬ ਪੰਜਾਬੀ ਇੱਕ ਬੀਇੰਗ ਏ ਪੰਜਾਬੀ ਤਾਂ ਸਾਡੇ ਨੂੰ ਮਾਣ ਵਾਲੀ ਗੱਲ ਹੈ ਨਾ ਕਿ ਗੁਨੀਤ ਮੋਂਗਾ ਨੂੰ ਆਸਕਰ ਅਵਾਰਡ ਮਿਲਿਆ ਔਰ ਕਿੱਡੀਆਂ ਵੱਡੀਆਂ ਵੱਡੀਆਂ ਖਬਰਾਂ ਲੱਗੀਆਂ ਪੰਜਾਬ ਦੇ ਵਿੱਚ।
ਹੂੰ ਆਸਕਰ ਅਵਾਰਡ ਮਿਲਿਆ। ਹੂੰ
ਕੀ ਪੰਜਾਬ ਦੀ ਇੰਡਸਟਰੀ ਸਿਰਫ ਹਾਸੇ ਤੋਂ ਇਲਾਵਾ ਬਾਹਰ ਨਹੀਂ ਕਿਤੇ ਜਾ ਸਕਦੀ, ਨਿਕਲ ਨਹੀਂ ਸਕਦੀ?
ਅੱਛਾ, ਜੇ ਇੰਡਸਟਰੀ ਦੀ ਗੱਲ ਕੀਤੀ ਆ, ਕਾਮੇਡੀ ਦੀ ਗੱਲ ਕੀਤੀ ਆ, ਕੀ ਇਹ ਦਰਸ਼ਕਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਨਹੀਂ ਬਣਾਈਆਂ ਜਾ ਰਹੀਆਂ ਫਿਲਮਾਂ, ਜਿਹੜੀਆਂ ਕਾਮੇਡੀ ਫਿਲਮਾਂ ਆ ਰਹੀਆਂ ਆ?
ਦੇਖੋ, ਇਹ
ਕਿ ਉਹਨਾਂ ਨੂੰ ਇਹੀ ਲੱਗਦਾ ਹੈ ਕਿ ਜਿਹੜੀ ਦਰਸ਼ਕਾਂ ਦੀ, ਪੰਜਾਬੀ ਦਰਸ਼ਕਾਂ ਦੀ ਜਿਹੜੀ ਮੰਗ ਹੈ, ਉਹ ਸਿਰਫ ਕਾਮੇਡੀ ਹੀ ਹੈ?
ਦਰਸ਼ਕਾਂ ਦੀ ਕੋਈ ਮੰਗ ਨਹੀਂ ਹੁੰਦੀ।
ਹੂੰ
ਇਹ ਸਾਡਾ ਸਭ ਤੋਂ ਵੱਡਾ ਵਹਿਮ ਆ ਕਿ ਦਰਸ਼ਕਾਂ ਦੀ ਮੰਗ ਹੁੰਦੀ।
ਹੂੰ
ਤੁਸੀਂ ਕਿਸੇ ਵੀ ਪੰਜਾਬੀ ਸਿੰਗਰ ਨੂੰ ਪੁੱਛ ਲਓ, ਪੰਜਾਬੀ ਫਿਲਮ ਇੰਡਸਟਰੀ ਦੇ ਬੰਦੇ ਨੂੰ ਪੁੱਛ ਲਓ, ਉਹ ਕਹਿੰਦੇ ਕਿ ਕਾਮੇਡੀ ਫਿਲਮਾਂ ਪੰਜਾਬ ਦੀ ਜਿਹੜੇ ਲੋਕ ਨੇ ਉਹਨਾਂ ਦੀ ਮੰਗ ਆ।
ਹੂੰ ਹੂੰ
ਮੰਗ ਉਹ ਕਿਸ ਚੀਜ਼ ਨੂੰ ਕਹਿੰਦੇ? ਕਿਉਂਕਿ ਪੈਸੇ, ਜਦੋਂ ਇੱਕ ਕਾਮੇਡੀ ਫਿਲਮ ਨੇ ਪੈਸੇ ਜ਼ਿਆਦਾ ਕਮਾ ਲਏ ਤੇ ਉਹਨੂੰ ਉਹ ਮੰਗ ਸਮਝਿਆ ਜਾਂਦਾ ਵੀ ਲੋਕਾਂ ਨੇ ਪਸੰਦ ਕਰ ਲਈ।
ਹੂੰ
ਮਤਲਬ ਇਹੀ ਉਹਨਾਂ ਦਾ ਕ੍ਰਾਈਟੀਰੀਆ।
ਹੂੰ ਹੂੰ
ਲੋਕ ਆਪ ਤਾਂ ਜਾ ਕੇ ਨਹੀਂ ਦੱਸਦੇ ਵੀ ਭਾਜੀ, ਉਹਨਾਂ ਦੇ ਨਾਲ ਦੇ ਆਲੇ ਦੁਆਲੇ ਵਾਲੇ ਤਾਂ ਦੱਸਦੇ ਹੋਣਗੇ ਵੀ ਫਿਲਮ ਬਹੁਤ ਵਧੀਆ ਬਣੀ ਆ, ਪਰ ਇੱਕ ਕ੍ਰਾਈਟੀਰੀਆ ਤੇ ਇਹੀ ਹੈ ਨਾ ਕਿ ਫਿਲਮ ਨੇ ਸੱਤ ਕਰੋੜ ਲਗਾਇਆ ਸੀ ਤੇ ਪੰਜਾਹ ਕਰੋੜ ਕਮਾ ਲਿਆ, ਈਵਨ ਕਿ ਇਹਦਾ ਮਤਲਬ ਕਿ ਲੋਕਾਂ ਨੇ ਫਿਲਮ ਨੂੰ ਪਸੰਦ ਕੀਤਾ।
ਹੂੰ ਹੂੰ
ਤੁਸੀਂ ਹੁਣ ਗੱਲ ਕਿਹੜੀ ਕਰ ਰਹੇ ਸੀ ਕਿ
ਡਿਮਾਂਡ ਦੀ ਗੱਲ ਕਰ ਰਹੇ।
ਡਿਮਾਂਡ ਦੀ ਗੱਲ।
ਹੂੰ
ਹੁਣ ਡਿਮਾਂਡ ਦੇਖੋ ਤੁਸੀਂ, ਵੈਸੇ ਮੈਂ ਇੱਕ ਐਗਜ਼ਾਮਪਲ ਦਿੰਨਾ ਕਿ ਰਾਮਾਨੰਦ ਸਾਗਰ ਨੂੰ ਕਿਸੇ ਵਿਅਕਤੀ ਨੇ ਜਾ ਕੇ ਕਿਹਾ ਸੀਗਾ ਕਿ ਤੁਸੀਂ ਟੀਵੀ ਦੇ ਉੱਪਰ ਰਮਾਇਣ ਸ਼ੁਰੂ ਕਰ ਦਿਓ, ਮੇਰਾ ਰਮਾਇਣ ਦੇਖਣ ਨੂੰ ਬੜਾ ਦਿਲ ਕਰਦਾ।
ਹੂੰ ਹੂੰ ਉਹ ਰੁਝਾਨ ਕਿਤੇ ਨਾ ਕਿਤੇ ਅਸੀਂ ਦਰਸ਼ਕਾਂ ਦਾ ਆਪ, ਮਤਲਬ ਉਸ ਚੀਜ਼ ਨੂੰ ਸਮਝ ਹੂੰ ਨਹੀਂ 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 ਉਹ ਆਪਣੀ ਆਪਣੀ ਉਹਨਾਂ ਦੀ ਆਪਣੀ ਰਚਨਾ।
ਨਹੀਂ, ਮੈਨੂੰ ਦੱਸੋ ਵੀ ਰਾਮਾਨੰਦ ਸਾਗਰ ਨੂੰ ਕਿਸੇ ਨੇ ਜਾ ਕੇ ਕਿਹਾ ਹੋਊਗਾ ਵੀ? ਰਾਮਾਨੰਦ ਸਾਗਰ ਦਾ ਪ੍ਰੋਸੈਸ ਸੀ, ਥਾਟ ਪ੍ਰੋਸੈਸ ਸੀ ਕਿ ਮੈਂ ਰਮਾਇਣ ਨੂੰ ਟੀਵੀ ਤੇ ਲੈ ਕੇ ਜਾਣਾ।
ਹੂੰ ਪ੍ਰਸਾਰਿਤ ਕਰਨਾ ਆ।
ਰਮਾਇਣ ਪ੍ਰਸਾਰਿਤ ਹੋਈ, ਲੋਕ ਘਰਾਂ ਦੇ ਵਿੱਚ ਟੀਵੀ ਜਦੋਂ ਸਵੇਰ ਨੂੰ ਐਤਵਾਰ ਨੂੰ ਰਮਾਇਣ ਸੀਰੀਅਲ ਆਣਾ ਹੁੰਦਾ ਸੀ, ਲੋਕ ਘਰਾਂ ਦੇ ਵਿੱਚ ਸੀਰੀਅਲ ਸ਼ੁਰੂ ਹੋਣ ਤੋਂ ਪਹਿਲਾਂ ਸਫਾਈ ਕਰ ਲੈਂਦੇ ਸੀ ਔਰ ਸਾਰੇ ਘਰ ਦੀਆਂ ਚੱਪਲਾਂ ਦਰਵਾਜ਼ੇ ਦੇ ਬਾਹਰ ਹੁੰਦੀਆਂ ਸੀ।
ਹੂੰ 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 ਹੂੰ
ਰਾਮਾਨੰਦ ਸਾਗਰ ਨੇ ਕਿਹਾ ਸੀ? ਨਹੀਂ ਕਿਹਾ ਸੀ। ਨਾ ਹੀ ਰਾਮਾਨੰਦ ਸਾਗਰ ਨੂੰ ਕਿਸੇ ਨੇ ਕਿਹਾ ਸੀ ਵੀ ਜਾ ਕੇ ਤੂੰ ਰਮਾਇਣ।
ਹੂੰ
ਮਤਲਬ ਇਹ ਸਾਡੀ ਸੋਚ ਹੈ ਵੀ ਇਹ ਤਾਂ ਪੰਜਾਬੀ ਇੰਡਸਟਰੀ ਕਹਿੰਦੀ ਮਹਾਰਾਜ ਗਾਣੇ ਸੁਣਦੇ ਆ, ਤੁਸੀਂ ਹਥਿਆਰਾਂ ਵਾਲੇ ਗਾਣੇ ਸੁਣਦੇ ਆ, ਲੜਾਈਆਂ ਝਗੜਿਆਂ ਵਾਲੇ, ਗੈਂਗਸਟਰਾਂ ਵਾਲੇ ਗਾਣੇ ਸੁਣਦੇ ਆ।
ਜੀ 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 ਹੂੰ
ਮਤਲਬ ਤੁਸੀਂ ਜੋ ਤੁਣਕਾ ਤੁਣਕਾ ਚੜ ਕੇ
ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ।
ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਕੀ ਲੋਕਾਂ ਨੇ ਸੁਣਿਆ ਨਹੀਂ?
ਹੂੰ ਹੂੰ
ਸਾਨੂੰ ਮੈਂ ਤਾਂ ਕਹਿੰਦਾ ਰਿਪੀਟ ਤੇ ਚੱਲਦਾ ਹੋਊਗਾ ਨਾ। ਮਤਲਬ ਜੇ ਤੁਸੀਂ ਚੰਗਾ ਕੰਟੈਂਟ ਨਹੀਂ ਦਿਓਗੇ ਤੇ ਮਾੜਾ ਕੰਟੈਂਟ ਲੋਕਾਂ ਨੇ ਤਾਂ ਕੁਛ ਨਾ ਕੁਛ ਸੁਣਨਾ।
ਜੀ ਸੁਣਨਾ।
ਲੋਕ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਬਹੁਤ ਪਰੇਸ਼ਾਨ ਆ।
ਪਰੇਸ਼ਾਨ ਨੇ।
ਇੱਕ ਬੰਦਾ ਸਵੇਰੇ ਨੌ ਵਜੇ ਕੰਮ ਤੇ ਚੱਲ ਗਿਆ, ਸ਼ਾਮ ਨੂੰ ਛੇ ਵਜੇ ਕੰਮ ਤੋਂ ਘਰ ਆਇਆ, ਉਹਨੂੰ ਆਪਣਾ ਮਾਈਂਡ ਰਿਲੈਕਸ ਕਰਨ ਲਈ ਕੁਛ ਚਾਹੀਦਾ।
ਜੀ। ਹੂੰ ਹੂੰ
ਜੇ ਚੰਗਾ ਕੰਟੈਂਟ ਨਹੀਂ ਹੋਏਗਾ ਤੇ ਉਹਦੀ ਮਜਬੂਰੀ ਆ, ਉਹਨੂੰ ਮਾੜਾ ਹੀ ਸੁਣਨਾ ਪੈਣਾ।
ਹੂੰ
ਚੰਗਾ ਕੰਟੈਂਟ ਬਣਾਉਣ ਵਾਲਿਆਂ ਦੀ ਗਿਣਤੀ ਘੱਟ ਆ। ਮਤਲਬ ਹੁੰਦਾ ਕੀ ਆ ਕਿ ਅੱਜ ਦੀ ਅੱਜ ਦੇ ਟਾਈਮ ਦੇ ਵਿੱਚ ਨਾ, ਆਪਾਂ ਕੱਲ ਚੈਟ ਜੀਪੀਟੀ ਤੇ ਗੱਲ ਕੀਤੀ ਸੀ, ਲੋਕ ਸੰਘਰਸ਼ ਤੋਂ ਭੱਜਦੇ ਆ, ਲੋਕ ਚੈਲੰਜਸ ਤੋਂ ਭੱਜਦੇ ਆ ਕਿ ਮੈਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ, ਮੈਂ ਕੋਈ ਗਾਣਾ ਕੱਢ ਦਿੱਤਾ, ਉਹ ਜੇ ਨਾ ਚੱਲਾ ਮੇਰਾ ਕਿਤੇ ਡੁੱਬ ਨਾ ਜਾਵੇ।
ਹੂੰ ਜੀ ਭੱਜਦੇ ਆ। ਹੂੰ
ਇਹਦੇ ਨਾਲੋਂ ਤੁਸੀਂ ਗੈਂਗਸਟਰ ਵਾਲਾ ਕੱਢ ਦਿਓ, ਤੁਸੀਂ ਕੋਈ ਉਹ ਮਤਲਬ ਉਹ ਹਥਿਆਰਾਂ ਹਥੂਰੇ ਹੱਥ ਹੱਥ ਦੇ ਵਿੱਚ ਦਿਖਾ ਕੇ ਕੱਢ ਦਿਓ, ਇਹ ਗਾਣੇ ਚੱਲਦੇ ਆ।
ਹੂੰ
ਮਤਲਬ ਬੰਦਾ ਸੰਘਰਸ਼ ਤੋਂ ਦੌੜਦਾ। ਜੇ ਤੁਸੀਂ ਉਸ ਚੀਜ਼ ਵੱਲ ਨੂੰ ਵੱਧਦੇ ਹੋ ਤੁਸੀਂ ਸਤਿੰਦਰ ਸਰਤਾਜ ਨੇ ਕੀ ਗੈਂਗਸਟਰ ਵਾਲਾ ਕੋਈ ਗਾਣਾ ਕੱਢਿਆ?
ਨਹੀਂ, ਪਰ ਲੋਕੀ ਪਸੰਦ ਬਹੁਤ ਕਰਦੇ ਆ।
ਨਸ਼ੇ ਦੇ ਉੱਪਰ ਸਤਿੰਦਰ ਸਰਤਾਜ ਨੇ ਕੋਈ ਗਾਣਾ ਕੱਢਿਆ?
ਨਹੀਂ।
ਕੀ ਸਤਿੰਦਰ ਸਰਤਾਜ ਨੂੰ ਲੋਕ ਸੁਣਦੇ ਨਹੀਂ?
ਹੂੰ।
ਟਿਕਟ ਲੈ ਕੇ ਜਾਂਦੇ ਆ, ਫ੍ਰੀ ਦੇ ਅਖਾੜੇ ਨਹੀਂ ਲੱਗਦੇ ਸਤਿੰਦਰ ਸਰਤਾਜ ਦੇ, ਜਾਂਦੇ ਆ ਨਾ।
ਸ਼ੋਅ ਲੱਗਦੇ ਉਹਨਾਂ ਦੇ। ਹੂੰ।
ਤਾਂ ਫਿਰ ਜੇ ਤੁਹਾਡੇ ਅੰਦਰ ਟੈਲੈਂਟ ਹੈ ਤਾਂ ਲੋਕ ਟਿਕਟ ਲੈ ਕੇ ਵੀ ਤੁਹਾਨੂੰ ਸੁਣਨ ਲਈ ਆਣਗੇ, ਬਸ਼ਰਤੇ ਤੁਸੀਂ ਆਪ ਦਾ ਟੇਸਟ ਨਾ ਚੇਂਜ ਕਰੋ, ਆਪਣੀ ਫੀਲਡ ਨਾ ਚੇਂਜ ਕਰੋ।
ਹੂੰ।
ਪੈਸੇ ਦੇ ਕਰਕੇ ਜਾਂ ਲੋਕਾਂ ਦੇ ਕਰਕੇ ਲੋਕ ਇਹ ਸੁਣਦੇ ਆ। ਸਤਿੰਦਰ ਸਰਤਾਜ ਜੋ ਗਾਉਂਦਾ ਸੀ ਉਹਨੇ ਦੁਨੀਆ ਨੂੰ ਉਹ ਸੁਣਨ ਲਾ ਦਿੱਤਾ, ਤੇ ਅਸੀਂ ਕਿਉਂ ਨਹੀਂ ਲਾ ਸਕਦੇ?
ਹੂੰ। ਅੱਛਾ। ਹੂੰ, ਮੁੜ ਫਿਲਮ ਵੱਲ ਹੀ ਆਉਂਦੇ ਹਾਂ ਤੇ ਸਾਡਾ ਟਾਈਮ ਵੀ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਫਿਲਮ ਬਾਰੇ ਹੁਣ ਤੁਸੀਂ ਲਾਸਟ ਰਿਵਿਊ ਦਿਓ ਕਿ ਫਿਲਮ ਦਾ ਜਿਹੜਾ ਕਾਮੇਡੀ ਆ, ਉਹ ਸਟ੍ਰੈਸ ਆਪਣਾ ਜਿਹੜਾ ਹੁੰਦਾ ਆ ਨਿੱਜੀ ਲਾਈਫ ਤੋਂ ਥੋੜ੍ਹਾ ਹਟ ਕੇ ਅ, ਜਾ ਸਕਦੇ ਦੇਖਣ ਲਈ।
ਮੈਂ ਤਾਂ ਇਸ ਚੀਜ਼ ਤੋਂ ਹੈਰਾਨ ਆ ਕਿ ਇਹ ਫਿਲਮ ਤਾਂ ਇੱਕ ਅਸੀਂ ਸਿਰਫ ਫਿਲਮ ਦਾ ਜਰੀਆ ਰੱਖਿਆ ਸੀ, ਮਕਸਦ ਮਕਸਦ ਸਾਡਾ ਬੋਲੀ ਇੰਡਸਟਰੀ ਤੇ ਗੱਲ ਕਰਨਾ ਸੀ ਕਿ ਸਾਡੇ ਕੋਲ ਕਹਾਣੀਆਂ ਕਿਉਂ ਨਹੀਂ ਹੈ।
<laughs> ਮਕਸਦ ਸਾਡਾ ਇੰਡਸਟਰੀ ਤੇ ਕਹਾਣੀ ਤੇ ਗੱਲ ਕਰਨਾ ਸੀ। ਕਹਾਣੀਆਂ ਕਿਉਂ ਨਹੀਂ ਜੀ।
ਵੀ ਇਹ Saunkan Saunkanay two movie ਸਾਡਾ ਟਾਰਗੇਟ ਨਹੀਂ ਸੀ, ਸਾਡਾ ਟਾਰਗੇਟ ਸੀ ਇਹ ਕਿ ਸਾਡੀ ਫਿਲਮ ਇੰਡਸਟਰੀ ਕੋਲ ਕਹਾਣੀਆਂ ਕਿਉਂ ਨਹੀਂ ਹੈ, ਕਹਾਣੀਆਂ ਦੀ ਕਮੀ ਕਿਉਂ, ਵੀ ਸਾਨੂੰ ਤਿੰਨ ਤਿੰਨ ਜਨਾਨੀਆਂ ਫਿਲਮ ਦੇ ਵਿੱਚ ਔਰਤਾਂ ਦਿਖਾਣੀਆਂ ਪੈ ਰਹੀਆਂ ਇੱਕ ਘਰ ਵਾਲੇ ਦੀਆਂ।
ਸਾਡਾ ਟਾਰਗੇਟ ਨਹੀਂ ਹੈ ਜੀ। ਕਹਾ ਜੀ ਬਿਲਕੁਲ। ਹੂੰ। ਅੱਛਾ, ਉਹ ਚੀਜ਼ ਨੂੰ ਦੇਖ ਕੇ ਉਸ ਚੀਜ਼ ਨੂੰ ਕਿਤੇ ਵੀ ਅਪਲਾਈ ਨਾ ਕਰੋ, ਪ੍ਰਭਾਵਿਤ ਨਾ ਹੋਵੋ। ਠੀਕ ਆ, ਤੁਸੀਂ ਆਪਣਾ ਜਿਹੜਾ ਹੈ ਮਨੋਰੰਜਨ ਕਰ ਸਕਦੇ ਹੋ ਉਸ ਮੂਵੀ ਨੂੰ ਦੇਖ ਕੇ।
ਅੱਛਾ ਤੁਸੀਂ ਹਾਂ
ਕਾਫੀ ਹਾਸੋਹੀਣ ਜਿਹੜੇ ਉਹਦੇ ਵਿੱਚ ਡਾਇਲੋਗਸ ਆ, ਪਰਫਾਰਮੈਂਸ ਉਹਨਾਂ ਦੀ ਇੰਨੀ ਵਧੀਆ ਕੀਤੀ ਗਈ ਆ।
ਨਹੀਂ ਦੇਖੋ, ਤੁਸੀਂ ਹੁਣ ਇਹਦੇ ਵਿੱਚ ਵੀ ਇੱਕ ਸਵਾਲ ਨਿਕਲਦਾ, ਤੁਸੀਂ ਕਹਿੰਦੇ ਕਿ ਮਨੋਰੰਜਨ ਕਰਕੇ ਆ ਜਾਓ। ਮੈਂ ਬਹੁਤ ਸਾਰੇ ਰਿਵਿਊ ਸੁਣੇ Saunkan Saunkanay two ਦੇ।
ਜੀ। ਜੀ, ਰਿਵਿਊ ਵੀ ਬਹੁਤ ਆਏ ਆ।
ਅੱਛਾ, ਰਿਵਿਊ ਦੇ ਵਿੱਚ ਔਰਤਾਂ ਨਿਕਲ ਰਹੀਆਂ, ਬੱਚੇ ਹੱਥ ਦੇ ਵਿੱਚ ਆ, ਹਸਬੈਂਡ ਨਾਲ ਆ ਜੀ, ਮੈਨੂੰ ਬਹੁਤ ਵਧੀਆ ਲੱਗੀ ਫਿਲਮ, ਮੈਂ ਤਾਂ ਅਸੀਂ ਕਮਾਲ ਹੋ ਗਿਆ, ਔਰਤਾਂ ਕਹਿ ਰਹੀਆਂ।
ਹੂੰ। ਜੀ। <laughs> ਅੱਛਾ, ਕਹਿ ਰਹੀਆਂ ਆ।
ਕੀ ਉਹ ਔਰਤ ਜਿਹੜੀ ਕਹਿੰਦੀ ਆ ਕਿ ਮੈਂ ਬਹੁਤ ਇੰਜੋਏ ਕੀਤਾ ਇਸ ਫਿਲਮ ਨੂੰ ਦੇਖ ਕੇ, ਉਹ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਕਦੇ ਆਪਣੇ ਘਰ ਵਾਲੇ ਨੂੰ ਇਜਾਜ਼ਤ ਦੇਵੇਗੀ ਕਿ ਇਦਾਂ ਹੋ ਜਾਏ?
ਜੀ। ਬਿਲਕੁਲ ਨਹੀਂ, ਬਿਲ ਅੱਛਾ, ਜੇ ਔਰਤਾਂ ਦੇ ਪੱਖ ਤੋਂ ਸੋਚਿਆ ਜਾਵੇ, ਉਹ ਬਿਲਕੁਲ ਵੀ ਇਸ ਚੀਜ਼ ਨੂੰ ਉਹ ਨਹੀਂ ਕਰੂੰਗੀਆਂ। ਮੈਂ ਉਹੀ ਕਹਿ ਰਹੀ ਹਾਂ, ਤੁਸੀਂ ਅ, ਜੋ ਵੀ ਦੇਖ ਰਹੇ ਆ ਉਹਨੂੰ ਆਪਣੇ ਦਿਮਾਗ ਤੇ ਪ੍ਰਭਾਵਿਤ ਨਾ ਕਰੋ, ਉਹਨੂੰ ਆਪਣੀ ਨਿੱਜੀ ਜ਼ਿੰਦਗੀ 'ਚ ਅਪਲਾਈ ਨਾ ਕਰੋ।
ਹੂੰ ਹਾਂ,
ਕੁਛ ਇੱਦਾਂ ਦੀਆਂ ਜਿਹੜੀਆਂ।
ਇਹ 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 ਇਹੀ ਇਹੀ ਤਾਂ ਗੱਲ ਆ ਨਾ।
ਹੂੰ ਹੂੰ ਹੂੰ।
ਐਨੀਮਲ ਮੂਵੀ ਆਈ ਸੀ, ਡਾਇਰੈਕਟਰ ਕਹਿੰਦਾ ਕਿ ਤੁਸੀਂ ਯਾਰ ਇੰਜੋਏ ਕਰੋ, ਬਸ ਇੰਜੋਏ ਕਰੋ, ਇਹਨੂੰ ਫਿਲਮ ਨੂੰ ਘਰ ਨਾ ਲੈ ਕੇ ਜਾਓ, ਥੀਏਟਰ 'ਚ ਹੀ ਛੱਡ ਦਿਓ।
ਇੰਜੋਏ ਕਰੋ ਜੀ। ਹੂੰ, ਥੀਏਟਰ 'ਚ ਛੱਡਦੇ ਆ, ਪ੍ਰਭਾਵ ਪੈਂਦਾ।
ਪਰ ਬਹੁਤ ਸਾਰੀਆਂ ਹਰਜੀਤਾ ਵਰਗੀਆਂ ਮੂਵੀਜ਼ ਆ, ਤਿਣਕਾ ਤਿਣਕਾ ਕਰਕੇ ਮੂਵੀਜ਼, ਕੀ ਅਸੀਂ ਆਪਣੇ ਘਰ ਨਹੀਂ ਲੈ ਕੇ ਆਂਦੇ? ਬਹੁਤ ਸਾਰੀਆਂ ਐਸੀਆਂ ਫਿਲਮਾਂ ਜਿਹੜੀਆਂ ਅਸੀਂ ਘਰ ਨਹੀਂ ਲੈ ਕੇ ਆਂਦੇ।
ਅੱਛਾ ਤੁਸੀਂ। ਹਾਂ, ਦੇਸ਼ ਭਗਤੀ ਦੀ।
ਮਤਲਬ ਇਹ ਡਾਇਰੈਕਟਰ ਕੀ ਕਰਦਾ, ਡਾਇਰੈਕਟਰ ਦੀ ਸੋਚ ਕੀ ਆ ਕਿ ਮੈਂ ਜੇ ਇਦਾਂ ਦੀ ਕੋਈ ਫਿਲਮ ਬਣਾ ਦਿੱਤੀ ਜਿਹੜੀ ਲੋਕਾਂ ਤੇ ਗਲਤ ਪ੍ਰਭਾਵ ਪਾ ਸਕਦੀ ਆ, ਤੇ ਮੈਂ ਕਹਿ ਦੇਣਾ ਉਹਨੂੰ ਥੀਏਟਰ 'ਚ ਛੱਡਿਓ।
ਹੂੰ। ਹੂੰ। ਜੀ।
ਜਿਹੜੇ ਡਾਇਰੈਕਟਰ ਨੇ ਫਿਲਮ ਬਹੁਤ ਸੋਹਣੀ ਬਣਾ ਦਿੱਤੀ, ਇੱਕ ਮੈਸੇਜ ਆ ਉਹਦੇ ਵਿੱਚ, ਉਹ ਡਾਇਰੈਕਟਰ ਕਹਿੰਦਾ ਮੇਰੀ ਫਿਲਮ ਘਰ ਲੈ ਜਾਓ।
ਹੂੰ।
ਮਤਲਬ ਕਿ ਹਰੇਕ ਬੰਦਾ ਆਪਣੀ ਚੀਜ਼ ਨੂੰ ਵੇਚਣਾ ਚਾਹੁੰਦਾ ਆ, ਉਹ ਆਪਣੇ ਥਾਟ ਦੇ ਨਾਲ ਵੇਚ ਦਿੰਦਾ।
ਹੂੰ।
ਜਿਹੜੀ ਫਿਲਮ ਤੁਸੀਂ ਕਹਿੰਦਾ ਨਾ ਨਹੀਂ ਇਹਨੂੰ ਘਰ ਨਾ ਲੈ ਕੇ ਜਾਓ, ਜਿਹਨੇ ਫਿਲਮ ਮੋਟੀਵੇਸ਼ਨਲ ਬਣਾਈ ਆ ਉਹ ਕਹਿੰਦਾ ਫਿਲਮ ਨੂੰ ਘਰ ਲੈ ਕੇ ਜਾਓ, ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰੋ।
ਹੂੰ।
ਮਤਲਬ ਇਹ ਬਿਲਕੁਲ ਗਲਤ ਗੱਲ ਆ ਕਿ ਕੋਈ ਦੇਖੀ ਹੋਈ ਚੀਜ਼ ਸਾਡੀ ਜ਼ਿੰਦਗੀ ਦੇ ਉੱਤੇ ਪ੍ਰਭਾਵ ਨਹੀਂ ਪਾਉਂਦੀ।
ਦੇਖੋ, ਇਹ ਕਿਸੇ ਦੇ ਕਹਿਣ ਨਾਲ ਨਹੀਂ ਹੈਗਾ ਕਿ ਤੁਸੀਂ ਇਹਨੂੰ ਆਪਣੇ ਉੱਥੇ ਥੀਏਟਰ 'ਚ ਹੀ ਛੱਡਿਓ, ਇਹਨੂੰ ਆਪਣੇ ਨਾਲ ਨਾ ਲੈ ਕੇ ਜਾਓ।
ਨਹੀਂ ਛੱਡੀਆਂ ਜਾਂਦੀਆਂ।
ਹੁਣ ਤੁਸੀਂ ਦੇਖੋ, ਦੇਸ਼ ਭਗਤੀ ਦੀਆਂ ਮੂਵੀਜ਼ ਆਪਾਂ ਦੇਖਦੇ ਹਾਂ, ਦੇਖਦੇ ਦੇਖਦੇ ਸਾਨੂੰ ਇੱਦਾਂ ਹੁੰਦਾ ਕਿ ਉਹ ਚੀਜ਼ ਜੋਸ਼ ਆਉਂਦਾ ਆ, ਜੋਸ਼ ਆਉਂਦਾ ਆ, ਤੇ ਉਸ ਚੀਜ਼ ਨੂੰ ਅਸੀਂ ਕਿੱਦਾਂ ਡਿਨਾਈ ਕਰ ਸਕਦੇ ਕਿ ਅਸੀਂ ਉਹਨੂੰ ਆਪਣੇ ਨਾਲ ਲੈ ਕੇ ਨਹੀਂ ਚੱਲਦੇ?
ਜੋਸ਼ ਆਂਦਾ, ਜੋਸ਼ ਆਂਦਾ। ਮੈਂ ਮੈਂ ਕਹਿੰਦਾ ਤੁਸੀਂ ਤੁਸੀਂ ਜੋਸ਼ ਛੱਡ ਦਿਓ, ਤੁਸੀਂ ਫਿਲਮ ਕੁਛ ਕੁਛ ਹੋਤਾ ਹੈ ਫਿਲਮ ਆਈ ਸੀ ਸ਼ਾਹਰੁਖ ਖਾਨ ਦੀ, ਕੁਛ ਕੁਛ ਹੋਤਾ ਹੈ ਮੂਵੀ ਆਈ ਸੀ, ਸ਼ਾਹਰੁਖ ਖਾਨ ਨੇ ਹੱਥ ਦੇ ਵਿੱਚ ਬੈਂਡ ਪਾਇਆ ਸੀ,
ਕਿਤੇ ਨਾ ਕਿਤੇ, ਹਾਂ, ਕਿਤੇ ਨਾ ਕਿਤੇ ਇੰਪੈਕਟ ਪਾ ਰਹੀਆਂ ਉਹ ਚੀਜ਼ਾਂ। ਜੀ। ਹੂੰ। ਹੂੰ।
ਟ੍ਰੈਂਡ ਹੋ ਗਿਆ ਸੀ, ਟ੍ਰੈਂਡ ਹੋ ਗਿਆ ਸੀ।
ਕਿਹਨੇ ਨਹੀਂ ਪਾਇਆ ਦੱਸੋ ਜੀ? ਕਿਹੜਾ ਫਿਲਮ ਮੈਨੂੰ ਦੱਸੋ, ਕਿਹੜਾ ਥੀਏਟਰ ਦੇ ਵਿੱਚ ਛੱਡਿਆ ਉਹ ਬੈਂਡ?
ਜੀ ਜੀ।
ਛੋਟੀ ਜਿਹੀ ਐਗਜ਼ਾਮਪਲ ਆ।
ਹੂੰ।
ਉਹ ਬੈਂਡ ਸਾਰੀ ਦੁਨੀਆ ਨੇ ਪਾਇਆ, ਮਤਲਬ ਉਹ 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 ਉਹਦੀ ਸੇਲ ਜਿਹੜੀ ਸੀ, ਉਹ ਮਿਲਦੇ ਨਹੀਂ ਸੀ ਹੁੰਦੇ ਬਾਜ਼ਾਰਾਂ ਦੇ ਵਿੱਚੋਂ।
ਪਾਇਆ। ਮਿਲਦੇ ਬਣਾਉਣੇ ਸ਼ੁਰੂ ਕਰ ਦਿੱਤੇ।
ਲੋਕਾਂ ਨੇ ਹੱਥ ਦੇ ਨਾਲ ਬੈਂਡ ਬਣਾਉਣੇ ਸ਼ੁਰੂ ਕਰ ਦਿੱਤੇ ਸੀ ਕਿ ਪਿੱਛੋਂ ਸਪਲਾਈ ਨਹੀਂ ਆ ਰਹੀ।
ਤੁਸੀਂ ਕਹਿ ਲਓ ਬੈਂਡ ਦੀ ਸ਼ੁਰੂਆਤ ਇੱਕ ਤਰ੍ਹਾਂ ਨਾਲ ਉੱਥੋਂ ਹੋਈ ਸੀਗੀ।
ਹਾਂ, ਤਾਂ ਫਿਰ ਉਹ ਮਤਲਬ ਕਹਿੰਦਾ ਵੀ ਤੁਸੀਂ ਇਸ ਇਸ ਮਤਲਬ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਆ ਇਹ ਕਿ ਤੁਸੀਂ ਫਿਲਮ ਥੀਏਟਰ ਤੱਕ ਹੀ ਛੱਡਿਆ।
ਹੂੰ
ਕਦੇ ਵੀ ਡਾਇਰੈਕਟਰ ਇਹ ਸੋਚ ਕੇ ਨਹੀਂ ਫਿਲਮ ਬਣਾਉਂਦਾ ਹੁੰਦਾ ਵੀ ਕੋਈ ਫਿਲਮ ਆਵੇ, ਉਹ ਥੀਏਟਰ ਤੱਕ ਹੀ ਛੱਡ ਜਾਵੇ।
ਹੂੰ ਹੂੰ।
ਉਹ ਜੋ ਥੀਏਟਰ ਦੇ ਵਿੱਚ ਛੱਡ ਜਾਊਗਾ ਨਾ, ਫਿਰ ਉਹ ਜਾ ਕੇ ਬਾਹਰ ਫਿਲਮ ਦਾ ਪ੍ਰਚਾਰ ਨਹੀਂ ਕਰੂਗਾ।
ਪ੍ਰਚਾਰ ਨਹੀਂ ਕਰ ਸਕਦਾ ਜੀ, ਬਿਲਕੁਲ।
ਉਹ ਜਿਹੜਾ ਬੰਦਾ ਫਿਲਮ ਦੇਖ ਕੇ ਜਾਊਗਾ, ਉਹਨੂੰ ਵਧੀਆ ਲੱਗੂਗੀ, ਉਹ ਚਾਰ ਬੰਦਿਆਂ ਨੂੰ ਜਾ ਕੇ ਦੱਸੂਗਾ, ਫਿਰ ਚਾਰ ਬੰਦੇ ਫਿਰ ਆਣਗੇ ਫਿਲਮ ਦੇਖਣ ਲਈ।
ਹੂੰ।
ਫਿਲਮ ਇੱਕ ਇਸ ਮਕਸਦ ਨਾਲ ਬਣਾਈ ਜਾਂਦੀ, ਨਾ ਕਿ ਇਹ ਕਿ ਤੂੰ ਦੇਖ ਕੇ ਚਲਾ ਗਿਆ, ਹੁਣ ਕਿਸੇ ਨੂੰ ਹੋਰ ਨੂੰ ਨਾ ਦੱਸੀ।
ਜੀ ਜੀ। ਇਹ ਬਿਲਕੁਲ ਮਕਸਦ ਨਹੀਂ ਇਹ ਹੁੰਦਾ ਹੈਗਾ।
ਇੱਦਾਂ ਨਹੀਂ ਫਿਲਮ ਬਣਦੀ ਹੁੰਦੀ। ਇਹ ਮਕਸਦ ਨਹੀਂ ਹੁੰਦਾ, ਇਹ ਬਸ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਛੱਡ ਦਿਓ ਫਿਲਮ ਥੀਏਟਰ ਦੇ ਵਿੱਚ।
ਹੂੰ।
ਨਹੀਂ ਛੱਡੀ ਜਾਂਦੀ, ਨਾ ਹੀ ਉਸ ਪਰਪ ਉਸ ਪਰਪਸ ਦੇ ਨਾਲ ਬਣਾਈ ਜਾਂਦੀ।
ਨਵੀਨ ਨਵੀਨ ਜੀ, ਆਪਣੀ ਚਰਚਾ ਤਾਂ ਹੁੰਦੀ ਰਹਿਣੀ, ਸਾਡੀਆਂ ਗੱਲਾਂ ਨਹੀਂ ਖਤਮ ਹੋਣੀਆਂ, ਟਾਈਮ ਪਰ ਇਜਾਜ਼ਤ ਨਹੀਂ ਦੇ ਰਿਹਾ।
ਹਾਂ।
ਤੇ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਮਨੋਰੰਜਨ ਦਾ ਇੱਕ ਸਾਧਨ ਹੈ, ਪੰਜਾਬੀ ਕਾਮੇਡੀ ਫਿਲਮ ਹੈ, ਜਾ ਕੇ Saunkan Saunkanay two ਦਾ ਤੁਸੀਂ ਦੇਖੋ ਤੇ ਆਪਣੇ ਜਿਹੜੇ ਰਿਵਿਊ ਆ ਤੁਸੀਂ ਉਹਦੀ ਰੇਟਿੰਗ ਕਰ ਸਕਦੇ ਹੋ, ਤੁਸੀਂ ਆਪਣੇ ਪੁਆਇੰਟ ਆਫ View ਰੱਖ ਸਕਦੇ ਹੋ। ਸਾਡਾ ਕੋਈ ਇੱਦਾਂ ਦਾ ਮਕਸਦ ਨਹੀਂ ਹੈ, ਸਾਡੇ ਚੈਨਲ ਦਾ ਇੱਦਾਂ ਦਾ ਕੋਈ ਮਕਸਦ ਨਹੀਂ ਹੈ ਕਿ ਅਸੀਂ ਕਿਸੇ ਨੂੰ ਕ੍ਰਿਟੀਸਾਈਜ਼ ਕਰੀਏ। ਬਸ ਅਸੀਂ ਇੱਕ ਪਬਲਿਕ ਰਿਵਿਊ ਦਿੱਤਾ ਹੈ ਤੇ ਇਹ ਅਸੀਂ ਦਿੰਦੇ ਰਵਾਂਗੇ, ਕਿਉਂਕਿ ਸਾਡਾ ਵਾਅਦਾ ਸੀਗਾ, ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀਗਾ ਕਿ ਚਰਚਿਤ ਮੁੱਦਿਆਂ ਤੇ ਅਸੀਂ ਗੱਲਬਾਤ ਕਰਦੇ ਰਵਾਂਗੇ। ਤੇ ਅੱਜ ਦੇ ਲਈ ਇੰਨਾ ਹੀ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੱਲ੍ਹ ਫੇਰ ਮਿਲਾਂਗੇ ਇੱਕ ਨਵੀਂ ਚਰਚਾ ਦੇ ਨਾਲ, ਤਦ ਤੱਕ ਲਈ ਸਾਨੂੰ ਦੋਵਾਂ ਨੂੰ ਇਜਾਜ਼ਤ ਦਿਓ। ਧੰਨਵਾਦ।